ਲੋਕ ਸਭਾ ਚੋਣਾਂ ਦੀ ਹਾਰ ਤੋਂ ਬਾਅਦ Aam Aadmi Party ਦੇ ਅੰਦਰ ਲਗਾਤਾਰ ਖਿਲਾਰਾ, ਲਗਾਤਾਰ ਧੜੇਬੰਦੀ ਵੱਧਦੀ ਜਾ ਰਹੀ ਹੈ ਔਰ Bhagwant Maan ਦੇ ਖਿਲਾਫ ਹੁਣ ਇੱਕ ਤੋਂ ਬਾਅਦ ਇੱਕ ਮੰਤਰੀ, ਐਮਐਲਏ ਅੰਦਰ ਖਾਤੇ ਬਗਾਵਤ ਕਰਦੇ ਨਜ਼ਰ ਆ ਰਹੇ ਆ। ਹੁਣ ਤਾਂ ਖੁੱਲੇ ਤੌਰ ਤੇ ਵੀ ਬਗਾਵਤ ਸ਼ੁਰੂ ਹੋ ਚੁੱਕੀ ਹੈ। ਕੀ ਇਹ ਬਗਾਵਤ Bhagwant Maan ਦੇ ਖਿਲਾਫ Aam Aadmi Party ਦੀ ਦਿੱਲੀ ਲੌਬੀ ਦੇ ਵੱਲੋਂ ਕਰਵਾਈ ਜਾ ਰਹੀ ਹੈ ਜਾਂ ਫਿਰ ਮਾਜਰਾ ਜਿਹੜਾ ਕੁਝ ਹੋਰ ਹੈਗਾ? ਕੀ Bhagwant Maan ਨੂੰ ਕੁਰਸੀ ਤੋਂ ਲਾਹੁਣ ਦੀ ਤਿਆਰੀ ਹੈ ਜਾਂ ਸਿਰਫ Bhagwant Maan ਨੂੰ ਇੱਕ ਪ੍ਰੈਸ਼ਰਾਈਜ਼ ਮੁੱਖ ਮੰਤਰੀ ਕਰਕੇ ਹੀ ਰੱਖਣ ਦੀ ਕੋਸ਼ਿਸ਼ ਹੈ? ਇਸ ਤੇ ਅਸੀਂ ਅਹਿਮ ਜਿਹੜੀ ਹੈ ਚਰਚਾ ਕਰਾਂਗੇ। ਇਸ ਸਾਰੇ ਕਾਸੇ ਦੇ ਵਿੱਚੋਂ Bhagwant Maan ਨਿਕਲ ਸਕਣਗੇ ਜਾਂ ਨਹੀਂ, ਜਾਂ ਭਗਵੰਤ ਤੇ ਸ਼ਿਕੰਜਾ ਕੱਸਿਆ ਜਾਊਗਾ, ਇਸ ਤੇ ਅਹਿਮ ਚਰਚਾ ਕਰਾਂਗੇ। ਨਾਲ ਹੀ ਨਾਲ ਚਰਚਾ ਜਿਹੜੀ ਆ ਕਰਾਂਗੇ ਕਿ ਕੱਲ ਮੋਦੀ ਸਰਕਾਰ ਦੇ ਵਿੱਚ ਰਵਨੀਤ ਬਿੱਟੂ ਨੂੰ ਮੰਤਰੀ ਵਜੋਂ ਜਗ੍ਹਾ ਮਿਲਣ ਤੋਂ ਬਾਅਦ ਬਹੁਤ ਤਰੀਕੇ ਦੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ, ਪ੍ਰਨੀਤ ਕੌਰ, ਇੱਥੋਂ ਤੱਕ ਕਿ ਤੇਜਾ ਸਿੰਘ ਸਮੁੰਦਰੀ ਦੇ ਪੋਤੇ ਤਰਨਜੀਤ ਸੰਧੂ, ਜਿਹੜੇ ਕਿ ਵੱਡੇ ਸਿੱਖ ਦੇ ਵਜੋਂ ਪੇਸ਼ਕਾਰੀ ਜਿਹੜੀ ਕੀਤੀ ਸੀਗੀ ਭਾਜਪਾ ਨੇ ਪੰਜਾਬ ਦੇ ਵਿੱਚ, ਉਹਨਾਂ ਸਭ ਨੂੰ ਨਕਾਰ ਕੇ, ਉਹਨਾਂ ਸਭ ਨੂੰ ਛੱਡ ਕੇ ਬਿੱਟੂ ਨੂੰ ਹੀ ਜਗ੍ਹਾ ਜਿਹੜੀ ਆ ਕਿਉਂ ਦਿੱਤੀ ਗਈ ਹੈ? ਔਰ ਕੀ ਬਿੱਟੂ ਸਤਾਈ ਦੇ ਵਿੱਚ ਭਾਜਪਾ ਦਾ ਮੁੱਖ ਮੰਤਰੀ ਚਿਹਰਾ ਵੀ ਹੋਣਗੇ? ਔਰ ਦੂਜੇ ਪਾਸੇ ਕੀ ਜਿਵੇਂ ਅਮਿਤ ਸ਼ਾਹ ਪੰਜਾਬ ਦੇ ਵਿੱਚ ਕਹਿ ਕੇ ਗਏ ਸੀ, ਕਿ ਜਿਵੇਂ ਬਿੱਟੂ ਵੀ ਖੁਦ ਕਹਿੰਦੇ ਸੀ ਔਰ ਜਿਵੇਂ ਖੁਦ Aam Aadmi Party ਵੀ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਔਰ ਦਿੱਲੀ ਦੇ ਵਿੱਚ ਭਾਜਪਾ ਸਰਕਾਰ ਸੁੱਟਣ ਦੀ ਤਿਆਰੀ ਦੇ ਵਿੱਚ ਹੈ, ਕਿ ਜਲਦ ਸੁੱਟੀ ਜਾ ਸਕੇਗੀ, ਕਿ ਜਲਦ ਭਾਜਪਾ ਇੱਥੇ ਪੈਂਤੜੇ ਖੇਡੇਗੀ? ਇਸ ਤੇ ਅਹਿਮ ਜਿਹੜੀ ਚਰਚਾ ਅਸੀਂ ਕਰਨੀ ਹੈ। ਨਾਲ ਹੀ ਨਾਲ ਚਰਚਾ ਜਿਹੜੀ ਕਰਨੀ ਹੈ ਕਿ ਬੇਸ਼ੱਕ ਮੋਦੀ ਸਰਕਾਰ ਨੇ ਆਪਣੀ ਸਰਕਾਰ ਜਿਹੜੀ ਆ ਉਹ ਬਣਾ ਲਈ ਹੈ ਮੋਦੀ ਨੇ, ਪਰ ਉਹ NDA ਦੇ ਵਿੱਚ ਬਹੁਤ ਅਹਿਮ ਭਾਈਵਾਲ ਜਿਹੜੇ ਅਜੀਤ ਪਵਾਰ ਧੜਾ ਹੈਗਾ, ਉਹ ਕਹਿੰਦੇ ਨਾਰਾਜ਼ ਹੋ ਗਿਆ। ਕਿਉਂ ਹੋਇਆ? ਕੀ ਆਉਣ ਵਾਲੇ ਦਿਨਾਂ ਦੇ ਵਿੱਚ ਖਤਰਾ ਵੱਧ ਸਕਦਾ ਮੋਦੀ ਸਰਕਾਰ ਦੇ ਵਾਸਤੇ ਵੀ? ਕੀ ਜੇ ਇਹ ਨਾਰਾਜ਼ਗੀਆਂ ਵੱਧ ਗਈਆਂ ਤਾਂ ਸਰਕਾਰ ਨੂੰ ਵੀ ਖਤਰਾ ਪੈਦਾ ਹੋਊਗਾ? ਇਸ ਤੇ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ, ਕਿਉਂਕਿ ਜਿਵੇਂ ਵਿਰੋਧੀ ਕਿਆਸਰਾਈਆਂ ਲਾਉਂਦੇ ਆ ਕਿ ਬਹੁਤਾ ਲੰਬਾ ਸਮਾਂ ਸਰਕਾਰ ਟਿਕ ਨਹੀਂ ਸਕੀ। ਉਧਰ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵੀ ਤੈਅ ਹੋਈ ਹੈ। ਕਿਵੇਂ, ਕਿਉਂ ਅਸੀਂ ਇਹ ਗੱਲ ਕਹਿ ਰਹੇ ਹਾਂ, ਇਸ ਤੇ ਵੀ ਅਹਿਮ ਚਰਚਾ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਇੱਕ ਪਾਸੇ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਮੰਤਰੀ ਮੰਡਲ ਦੇ ਵਿੱਚ ਜਗ੍ਹਾ ਮਿਲਣੀ ਔਰ ਬਹੁਤ ਤਰੀਕੇ ਦੀਆਂ ਕਿਆਸ ਰਾਈਆਂ ਕਿ ਭਾਈ ਰਵਨੀਤ ਸਿੰਘ ਬਿੱਟੂ ਤੋਂ ਉੱਪਰ ਤਾਂ ਤੇਜਾ ਸਿੰਘ ਸਮੁੰਦਰੀ ਦਾ ਪੋਤਾ ਤਰਨਜੀਤ ਸੰਧੂ, ਜਿਹੜਾ ਕਿ ਬੜਾ ਆਪਣੇ ਆਪ ਨੂੰ ਵਿਚਾਰਾ ਇਹ ਵੀ ਗੱਲਾਂ ਕਹਿੰਦਾ ਰਿਹਾ ਕਿ ਮੈਂ ਆਹ ਪ੍ਰੋਜੈਕਟ ਲਿਆਉਂਗਾ ਜੀ, ਉਹ ਪ੍ਰੋਜੈਕਟ ਲਿਆਉਂਗਾ। ਬੀਜੇਪੀ ਨੇ ਵੀ ਉਹਨੂੰ ਇੱਕ ਵੱਡੇ ਸਿੱਖ ਦੇ ਵਜੋਂ ਉਭਾਰਿਆ, ਪਰ ਉਹਨੂੰ ਪਿੱਛੇ ਛੱਡ ਦਿੱਤਾ। ਕੈਪਟਨ ਅਮਰਿੰਦਰ ਸਿੰਘ ਉਹ ਵੀ ਪਿੱਛੇ ਛੱਡ ਦਿੱਤੇ। ਸੁਨੀਲ ਜਾਖੜ ਜਿਹੜੇ ਇਸ ਗੱਲੋਂ ਨਾਰਾਜ਼ ਹੋਏ ਸੀਗੇ ਕਿ ਭਾਈ ਕਾਂਗਰਸ ਜਿਹੜੀ ਆ ਹਿੰਦੂਆਂ ਨੂੰ ਨਕਾਰ ਕੇ ਅੱਗੇ ਵਧ ਰਹੀ ਹੈ, ਕਾਂਗਰਸ ਦੇ ਵਿੱਚ ਹਿੰਦੂਆਂ ਦਾ ਕੋਈ ਭਵਿੱਖ ਨਹੀਂ, ਤਾਂ ਫਿਰ ਜਿਹੜੀ ਪਾਰਟੀ ਦੇ ਉੱਪਰ ਹਿੰਦੂਆਂ ਹਿੰਦੂ ਜਿਹੜੇ ਉਹ ਟੇਕ ਲਾਈ ਬੈਠੇ ਆ, ਔਰ ਉਹਨਾਂ ਨੇ ਵੀ ਇੱਕ ਆਪਣੇ ਪ੍ਰਧਾਨ ਸੁਨੀਲ ਜਾਖੜ ਨੂੰ ਔਰ ਇੱਕ ਹਿੰਦੂ ਵੱਡੇ ਚਿਹਰੇ ਨੂੰ ਨਕਾਰ ਕੇ ਰਵਨੀਤ ਸਿੰਘ ਬਿੱਟੂ ਨੂੰ ਚੁਣਨਾ, ਇਹਦੇ ਪਿੱਛੇ ਕੀ ਜਿਹੜਾ ਉਹ ਜੇ ਆਪਾਂ ਗੱਲ ਕਰੀਏ ਤਰਕ ਹੈਗਾ? ਔਰ ਦੂਜੇ ਪਾਸੇ ਲੋਕ ਕਹਿੰਦੇ ਆ ਕਿ ਇਹ ਸਤਾਈ ਦੀ ਤਿਆਰੀ ਦੇ ਵਿੱਚ ਆ ਭਾਜਪਾ, ਬਿੱਟੂ ਪਰਿਵਾਰ ਦੇ ਨਾਲ ਹਿੰਦੂ ਵੋਟ ਹਿੰਦੂ ਵੋਟਰ ਵੀ ਜੁੜਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਬੇਅੰਤ ਸਿੰਘ ਮੌਕੇ ਗੱਲਬਾਤ ਹੋਈ, ਲੋਕ ਕਹਿੰਦੇ ਆ ਕਿ ਅੱਤਵਾਦ ਖਤਮ ਕੀਤਾ। ਭਾਜਪਾ ਸੋਚਦੀ ਹੈ ਕਿ ਉਹਨਾਂ ਨਾਲ ਹਿੰਦੂ ਚਿਹਰੇ, ਹਿੰਦੂ ਪਰਿਵਾਰ ਵੀ ਜੁੜੇ ਹੋਏ ਆ, ਹਿੰਦੂ ਵੋਟਰ ਵੀ ਜੁੜਿਆ ਔਰ ਸਿੱਖ ਵੀ ਜੁੜਿਆ। ਕੀ ਬਿੱਟੂ ਨੂੰ ਸਤਾਈ ਦੇ ਵਿੱਚ ਮੁੱਖ ਮੰਤਰੀ ਚਿਹਰਾ ਵੀ ਬਣਾਇਆ ਜਾ ਸਕਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਰਕਾਰ ਵੀ ਤੋੜੀ ਜਾ ਸਕਦੀ ਹੈ ਜਾਂ ਕਹਿ ਲਓ ਕਿ ਸਰਕਾਰ ਨੂੰ ਵੀ ਭਗਵੰਤ ਨੂੰ ਖਤਰਾ ਪੈਦਾ ਹੋ ਸਕਦਾ? ਕਿਵੇਂ ਦੇਖਦੇ ਹੋ ਪੂਰੀ ਚੀਜ਼?
ਸੁਖਵਿੰਦਰ ਜੀ, ਕੱਲ Narendra Modi ਹੁਣੀ ਸਹੁੰ ਚੁੱਕਦੇ ਆ ਔਰ ਪੰਜਾਬ ਦੇ ਵਿੱਚੋਂ ਰਵਨੀਤ ਸਿੰਘ ਬਿੱਟੂ ਨੂੰ ਬਤੌਰ ਕੇਂਦਰੀ ਰਾਜ ਮੰਤਰੀ ਜਿਹੜਾ ਸਹੁੰ ਚੁਕਾ ਦਿੱਤੀ ਜਾਂਦੀ। ਤੁਸੀਂ ਇਸ ਦੇ ਪਿੱਛੇ ਤਰਕ ਦੀ ਗੱਲ ਕੀਤੀ ਹੈ। ਭਾਜਪਾ ਦੇ ਵਿੱਚੋਂ ਨਵਜੋਤ ਸਿੰਘ ਸਿੱਧੂ ਦੇ ਜਾਣ ਤੋਂ ਮਗਰੋਂ ਭਾਜਪਾ ਦੇ ਵਿੱਚ ਇੱਕ ਸਿੱਖ ਚਿਹਰੇ ਦਾ ਜਿਹੜਾ ਖਲਾਅ ਆ ਸੁਖਵਿੰਦਰ ਜੀ, ਬੜੇ ਲੰਮੇ ਸਮੇਂ ਤੋਂ ਉਹ ਖਾਲੀ ਪਿਆ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਉਸ ਖਲਾਅ ਨੂੰ ਭਰਨ ਦੀ ਸੂਰਤ ਵਿੱਚ ਹੀ ਰਵਨੀਤ ਸਿੰਘ ਬਿੱਟੂ ਨੂੰ ਅੱਗੇ ਜਿਹੜਾ ਲਿਆਂਦਾ ਗਿਆ। ਔਰ ਦੂਸਰੀ ਗੱਲ ਇਹ ਹੈ ਕਿ ਰਵਨੀਤ ਸਿੰਘ ਬਿੱਟੂ ਦੀ ਪਿਛਲੇ ਸਮੇਂ ਵਿੱਚ ਜਿਸ ਤਰੀਕੇ ਨਾਲ ਬੋਲਬਾਣੀ ਬਦਲੀ, ਜਿਸ ਤਰੀਕੇ ਨਾਲ ਉਹਨਾਂ ਨੇ ਬਿਆਨਬਾਜ਼ੀਆਂ ਕੀਤੀਆਂ, ਉਹ ਭਾਜਪਾ ਦੇ ਸੁਰ ਦੇ ਮੁਤਾਬਕ ਬਿਲਕੁਲ ਠੀਕ ਸੀ, ਠੀਕ ਬੈਠਦੀਆਂ ਸਨ। ਦੂਜੇ ਪਾਸੇ ਅਮਿਤ ਸ਼ਾਹ ਹੋਣਾ ਨਾਲ ਉਹਨਾਂ ਦੀ ਯਾਰੀ ਔਰ ਅਮਿਤ ਸ਼ਾਹ ਦਾ ਆਣ ਕੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨਾ ਤੇ ਚੋਣਾਂ ਤੋਂ ਪਹਿਲਾਂ ਹੀ ਇਹ ਕਹਿ ਦੇਣਾ ਕਿ ਰਵਨੀਤ ਬਿੱਟੂ ਨੂੰ ਮੰਤਰੀ ਜਿਹੜਾ ਉਹ ਬਣਾਇਆ ਜਾਵੇਗਾ, ਆਪਣੇ ਆਪ ਦੇ ਵਿੱਚ ਇਹ ਸਾਫ਼ ਆ ਕਿ ਰਵਨੀਤ ਬਿੱਟੂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਦੇ ਚਿਹਰੇ ਵਜੋਂ ਸਥਾਪਿਤ ਕਰਨ ਦੀ ਲੋੜ ਹੈ, ਮਤਲਬ ਕੋਸ਼ਿਸ਼ ਹੈਗੀ ਹੈ। ਔਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦੇ ਜਾਣ ਤੋਂ ਮਗਰੋਂ ਜਿਹੜਾ ਖਲਾਅ ਇੱਕ ਸਿੱਖ ਲੀਡਰ ਦਾ ਪਾਰਟੀ ਦੇ ਵਿੱਚ ਪੈਦਾ ਹੋਇਆ ਸੀ, ਉਸ ਨੂੰ ਭਰਨ ਦੀ ਕੋਸ਼ਿਸ਼ ਹੈ। ਤੁਸੀਂ ਦੋ ਤਿੰਨ ਨਾਮ ਲਏ ਨੇ ਕੈਪਟਨ ਅਮਰਿੰਦਰ ਸਿੰਘ ਦਾ। ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਬੇਸ਼ੱਕ ਸ਼ਾਹੀ ਪਰਿਵਾਰ ਨਾਲ ਨੇ, ਇੱਕ ਉਹਨਾਂ ਦਾ ਵੱਡਾ ਪ੍ਰੋਫਾਈਲ ਹੈਗਾ, ਪਰ ਉਹ ਹੁਣ ਵੱਧਦੀ ਉਮਰ ਦੇ ਕਰਕੇ ਜਿਹੜੀ ਸਰਗਰਮ ਰਾਜਨੀਤੀ ਤੋਂ ਸਾਈਡਲਾਈਨ ਹੋ ਚੁੱਕੇ ਆ। ਸੁਨੀਲ ਜਾਖੜ ਦੀ ਜੇਕਰ ਤੁਸੀਂ ਸਥਿਤੀ ਦੀ ਗੱਲ ਕਰੋ ਤਾਂ ਸੁਨੀਲ ਜਾਖੜ ਉਹੋ ਜਿਹੀ ਸਥਿਤੀ ਵਿੱਚ ਹੈ ਨਹੀਂ ਕਿ ਜਿਹੜਾ ਪੰਜਾਬ ਦੇ ਵਿੱਚ ਇੱਕ ਸਿੱਖ ਚਿਹਰੇ ਨੂੰ ਭਰ ਸਕੇ, ਜਿਹੜੀ ਇੱਕ ਕਮੀ ਜਿਹੜੀ ਦਿਖਾਈ ਦਿੰਦੀ। ਬੇਸ਼ੱਕ ਉਹ ਇਲਜ਼ਾਮ ਇਹੋ ਲਾਉਂਦੇ ਰਹੇ ਆ ਕਿ ਜਦੋਂ ਚੰਨੀ ਨੂੰ ਬਣਾਇਆ ਗਿਆ ਮੁੱਖ ਮੰਤਰੀ ਤਾਂ ਸਿਰਫ ਇਸ ਕਰਕੇ ਨਹੀਂ ਬਣਾਇਆ ਗਿਆ ਕਿਉਂਕਿ ਮੈਂ ਹਿੰਦੂ ਚਿਹਰਾ ਸਾਂ। ਪੰਜਾਬ ਦੀ ਰਾਜਨੀਤੀ ਹਮੇਸ਼ਾ ਸਿੱਖ ਚਿਹਰਿਆਂ ਤੇ ਟਿਕੀ ਹੈ। ਜਿਹੜੀ ਅੰਬਿਕਾ ਸੋਨੀ ਦੀ ਜਿਹੜੀ ਸਟੇਟਮੈਂਟ ਆਈ ਆ ਤੇ ਸ਼ਾਇਦ ਉਸੇ ਦੇ ਆਧਾਰ ਤੇ ਹੀ ਰਵਨੀਤ ਸਿੰਘ ਬਿੱਟੂ ਤੇ ਉੱਤੇ ਭਾਜਪਾ ਨੇ ਜਿਹੜਾ ਦਾਅ ਖੇਡਿਆ। ਹੁਣ ਰਵਨੀਤ ਸਿੰਘ ਬਿੱਟੂ ਨੂੰ ਅੱਗੇ ਲਿਆਉਣ ਦਾ ਅਰਥ ਕੀ ਹੈ? ਸਿੱਧੂ ਸਾਹਿਬ, ਇਸ ਵੇਲੇ ਪੰਜਾਬ ਦੇ ਵਿੱਚ ਸਿੱਖਾਂ ਦਾ ਜਿਹੜਾ ਵੋਟ ਆਪਾਂ ਕਹਿ ਸਕਦੇ ਕਿ ਆਬਾਦੀ ਸੱਠ ਪ੍ਰਤੀਸ਼ਤ ਹੈਗੀ ਹੈ। ਦੂਜੇ ਪਾਸੇ ਹਿੰਦੂ ਵੋਟ ਜਿਹੜਾ ਅਠੱਤੀ ਪ੍ਰਤੀਸ਼ਤ ਹਿੰਦੂਆਂ ਦੀ ਆਬਾਦੀ ਹੈ, ਦੋ ਪ੍ਰਤੀਸ਼ਤ ਹੋਰ ਜਿਹੜੇ ਮੁਸਲਿਮ ਜਾਂ ਈਸਾਈ ਭਾਈਚਾਰਾ ਹੈਗਾ।
ਤੇ ਸਰਦਾਰ ਬੇਅੰਤ ਸਿੰਘ ਹੋਣਾਂ ਦੇ ਬੀਤੇ ਦੌਰ ਦੇ ਵਿੱਚ ਜਦੋਂ ਉਹ ਕਾਂਗਰਸ ਦੇ ਮੁੱਖ ਮੰਤਰੀ ਸਨ ਉੱਨੀ ਸੌ ਬਾਨਵੇਂ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ, ਉਸ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਬੇਅੰਤ ਸਿੰਘ ਨੂੰ ਹਿੰਦੂਆਂ ਤਬਕਾ ਜਿਹੜਾ ਕਦੇ ਉਹਨੂੰ ਕ੍ਰਿਸ਼ਨ ਕਨ੍ਹਈਆ ਦੇ ਨਾਮ ਨਾਲ ਜਾਣਦੇ ਰਹੇ, ਕਦੇ ਸ਼ਾਂਤੀ ਦਾ ਮਸੀਹਾ ਕਹਿੰਦੇ ਰਹੇ, ਕਦੇ ਸ਼ਾਂਤੀ ਦੂਤ ਕਹਿੰਦੇ ਰਹੇ, ਕਿਉਂਕਿ ਉਸ ਸਮੇਂ ਦੇ ਗਵਾਹ ਮੈਂ ਖੁਦ ਹੈਗਾ। ਬੇਅੰਤ ਸਿੰਘ ਨੂੰ ਜਿਹੜਾ ਹਿੰਦੂ ਤਬਕਾ ਸੀ ਇੱਕ ਸੱਚਾ ਸੁੱਚਾ ਅਸੀਂ ਕਹਿ ਸਕਦੇ ਸਿੱਖ ਜਾਂ ਪੰਜਾਬੀ ਜਾਂ ਉਹਨਾਂ ਦੀ ਰਾਖੀ ਕਰਨ ਵਾਲਾ ਸਮਝਦਾ ਸੀ। ਤਾਂ ਉਹ ਲਿਗੈਸੀ ਜਿਹੜੀ ਸੀ ਉਸ ਚੀਜ਼ ਨੂੰ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਰਵਨੀਤ ਸਿੰਘ ਬਿੱਟੂ ਨੇ ਵੀ ਹਰ ਥਾਂ ਤੇ ਆਪਣੇ ਆਪ ਨੂੰ ਇਸੇ ਤਰੀਕੇ ਨਾਲ ਰਾਸ਼ਟਰਵਾਦੀ ਦੱਸਣ ਦੀ ਕੋਸ਼ਿਸ਼ ਕੀਤੀ। ਰਾਸ਼ਟਰਵਾਦੀ ਕੋਸ਼ਿਸ਼ ਕਰਦਿਆਂ ਉਹਨਾਂ ਨੇ ਹਮੇਸ਼ਾ ਬੇਅੰਤ ਸਿੰਘ ਦਾ ਜਿਹੜਾ ਨਾਮ ਆ ਉਸ ਦਾ ਵਰਤਿਆ। ਚਲੋ ਬੇਅੰਤ ਸਿੰਘ ਦਾ ਪਿਛੋਕੜ ਕੀ ਜਾਂ ਕੀ ਨਹੀਂ, ਕਾਰਜਕਾਲ ਉਸ ਦਾ ਕਿਹੋ ਜਿਹਾ ਰਿਹਾ ਜਾਂ ਕਿਹੋ ਜਿਹਾ ਨਹੀਂ ਰਿਹਾ, ਪਰ ਭਾਜਪਾ ਨੂੰ ਉਹ ਫਿੱਟ ਬੈਠਦਾ। ਉਹਨਾਂ ਚੀਜ਼ਾਂ ਨੂੰ ਲੈ ਕੇ ਜਿਸ ਤਰੀਕੇ ਨਾਲ ਭਾਜਪਾ ਅੱਤਵਾਦ ਵੱਖਵਾਦ ਦੀ ਗੱਲ ਕਰਦੀ ਆ, ਉਸੇ ਤਰੀਕੇ ਨਾਲ ਰਵਨੀਤ ਸਿੰਘ ਬਿੱਟੂ ਵੀ ਆਪਣੇ ਦਾਦੇ ਦੇ ਆਧਾਰ ਤੇ ਇਹ ਗੱਲਾਂ ਕਰਦਾ ਰਿਹਾ। ਤਾਂ ਸਿੱਧੂ ਸਾਹਿਬ, ਇਹ ਜਿਹੜੀ ਚੀਜ਼ ਸੀ ਇਹ ਬਿਲਕੁਲ ਭਾਜਪਾ ਨੂੰ ਫਿੱਟ ਬੈਠਦੀ ਆ, ਤਾਂ ਇਸੇ ਚੀਜ਼ ਕਰਕੇ ਹੀ ਰਵਨੀਤ ਸਿੰਘ ਬਿੱਟੂ ਨੂੰ ਜਿਹੜਾ ਅੱਗੇ ਜਿਹੜਾ ਭਾਜਪਾ ਵੱਲੋਂ ਲਿਆਂਦਾ ਗਿਆ। ਇੱਕ ਤਾਂ ਭਾਜਪਾ ਦੀ ਸੁਰ ਜਿਹੜੀ ਹੈ ਉਸੇ ਤਰੀਕੇ ਨਾਲ ਬੋਲ ਰਿਹਾ ਜਿਸ ਤਰੀਕੇ ਨਾਲ ਭਾਜਪਾ ਚਾਹੁੰਦੀ ਹੈ। ਦੂਜੇ ਪਾਸੇ ਬੇਅੰਤ ਸਿੰਘ ਹੋਣਾਂ ਦਾ ਜਿਸ ਤਰੀਕੇ ਦਾ ਕਾਰਜ ਕਰ ਰਿਹਾ ਤੇ ਹਿੰਦੂਆਂ ਦੇ ਪ੍ਰਤੀ ਜਾਂ ਹਿੰਦੂਆਂ ਦਾ ਉਹਨਾਂ ਦੇ ਪ੍ਰਤੀ ਕਿਹੋ ਜਿਹਾ ਲਗਾਵ ਸੀ, ਉਹ ਚੀਜ਼ ਨੂੰ ਭਾਜਪਾ ਜਿਹੜੀ ਹੈ ਕੈਸ਼ ਕਰਨਾ ਚਾਹੁੰਦੀ ਹੈ। ਤਾਂ ਇਸੇ ਕਰਕੇ ਜਿਹੜਾ ਆ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਾਸਤੇ ਸ਼ਾਇਦ ਉਹਨਾਂ ਨੂੰ ਮੁੱਖ ਮੰਤਰੀ ਦੇ ਚਿਹਰੇ ਦੇ ਰੂਪ ਦੇ ਵਿੱਚ ਵੀ ਉਤਾਰਿਆ ਜਾ ਸਕਦਾ। ਹੁਣ ਦੂਜੀਆਂ ਦੋ ਗੱਲਾਂ ਸੁਖਵਿੰਦਰ ਜੀ ਇਹਦੇ ਨਾਲ ਹੋਰ ਬੜੀਆਂ ਜਿਹੜੀਆਂ ਜੁੜਦੀਆਂ ਨੇ। ਜਿਸ ਦਿਨ ਅਮਿਤ ਸ਼ਾਹ ਹੁਣੀ ਲੁਧਿਆਣੇ 'ਚ ਰੈਲੀ ਕਰਦੇ ਆ ਤਾਂ ਆਉਂਦਿਆਂ ਉਹਨਾਂ ਨੇ ਇਹ ਗੱਲ ਕਹੀ ਕਿ ਕਿਸੇ ਵੀ ਸੂਰਤ ਵਿੱਚ ਇਹਦੇ ਜਿਹੜੇ ਦਾਦੇ ਦੇ ਕਾਤਲ ਨੇ ਰਵਨੀਤ ਸਿੰਘ ਬਿੱਟੂ ਦੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਉਹਨਾਂ ਦੀ ਸਜ਼ਾ ਮਾਫੀ ਨਹੀਂ ਹੋਵੇਗੀ। ਭਾਵ ਹੁਣ ਬੰਦੀ ਸਿੰਘਾਂ ਦਾ ਜਿਹੜਾ ਮੁੱਦਾ ਆ ਇਹ ਹੁਣ ਠੰਡੇ ਬਸਤੇ 'ਚ ਪੈ ਗਿਆ। ਭਾਈ ਰਾਜੋਆਣੇ ਦੀ ਰਿਹਾਈ ਜਾਂ ਹੋਰ ਇਹੋ ਜਿਹੇ ਜਿਹੜੇ ਇਸ ਕੇਸ ਦੇ ਵਿੱਚ ਇਨਵੋਲਵ ਨੇ, ਹੁਣ ਲੱਗਦਾ ਨਹੀਂ ਕਿ ਜਲਦੀ ਰਿਹਾਈ ਹੋਵੇ, ਕਿਉਂਕਿ ਅਮਿਤ ਸ਼ਾਹ ਉਹਨਾਂ ਨੂੰ ਉਦੋਂ ਕਲੀਅਰ ਕੱਟ ਸਟੇਜ ਤੋਂ ਇਹ ਗੱਲ ਕਹੀ ਸੀ। ਔਰ ਇਸ ਗੱਲ ਨੂੰ ਰਵਨੀਤ ਸਿੰਘ ਬਿੱਟੂ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਰਾਹੁਲ ਗਾਂਧੀ ਮੈਨੂੰ ਇਹ ਗੱਲ ਕਹਿੰਦਾ ਰਿਹਾ ਕਿ ਤੁਸੀਂ ਆਪਣੇ ਦਾਦੇ ਦੇ ਕਾਤਲਾਂ ਨੂੰ ਮਾਫ ਕਰ ਦਿਓ ਤਾਂ ਮੈਂ ਮਾਫ ਕਰਨ ਦੇ ਰੌਂ 'ਚ ਨਹੀਂ ਆ। ਤਾਂ ਸ਼ਾਇਦ ਇਸੇ ਹੀ ਕਾਰਨ ਰਾਹੁਲ ਗਾਂਧੀ ਤੋਂ ਉਹਨਾਂ ਦਾ ਤੋੜ ਵਿਛੋੜਾ ਹੋਇਆ ਤਾਂ ਉਹਨਾਂ ਨੇ ਭਾਜਪਾ ਨੂੰ ਜੁਆਇਨ ਕਰ ਲਿਆ। ਇੱਕ ਤੇ ਗੱਲ ਇਹ ਹੋ ਗਈ। ਦੂਜੀ ਗੱਲ ਜਿਹੜੀ ਤੁਸੀਂ ਮੈਨੂੰ ਪੁੱਛੀ ਆ ਕਿ ਰਵਨੀਤ ਸਿੰਘ ਬਿੱਟੂ ਨੇ ਇਹ ਗੱਲ ਕਹੀ ਸੀ ਕਿ ਕੇਂਦਰ ਦੇ ਵਿੱਚ ਜੇਕਰ ਭਾਜਪਾ ਸਰਕਾਰ ਆ ਜਾਂਦੀ ਹੈ ਤਾਂ ਫਿਰ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਟੁੱਟ ਸਕਦੀ ਹੈ। ਤਾਂ ਲੋਕਾਂ ਦੇ ਮਨਾਂ 'ਚ ਖਦਸ਼ੇ ਸਨ ਕਿ ਸ਼ਾਇਦ ਭਾਜਪਾ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਕਰਦੀ ਰਹੀ ਆ ਉਹੋ ਜਿਹਾ ਪ੍ਰਯੋਗ ਪੰਜਾਬ ਦੇ ਵਿੱਚ ਕਰੇ। ਸਿੱਧੂ ਸਾਹਿਬ, ਹੁਣ ਜਿਹੜੀ ਭਾਜਪਾ ਦੀ ਸਥਿਤੀ ਆ ਕੇਂਦਰ ਦੇ ਵਿੱਚ ਉਹੋ ਜਿਹੀ ਹੈ ਨਹੀਂ ਜਿਹੜੀ ਪਿਛਲੀਆਂ ਦੋ ਟਰਮਾਂ ਦੇ ਵਿੱਚ ਸੀ। ਪਹਿਲੀਆਂ ਦੋ ਟਰਮਾਂ ਦੇ ਵਿੱਚ ਭਾਜਪਾ ਪੂਰਨ ਬਹੁਮਤ ਦੇ ਨਾਲ ਆਪਣੀਆਂ ਮਨਮਰਜ਼ੀਆਂ ਕਰਦੀ ਰਹੀ ਆ। ਹਰ ਤਰੀਕੇ ਦਾ ਉਸਨੇ ਸਾਮ ਦਾਮ ਦੰਡ ਭੇਦ ਦੀ ਨੀਤੀ ਅਪਣਾਈ। ਕੋਈ ਵੀ ਫੈਸਲਾ ਜਿਹੜਾ Narendra Modi ਕਿਸੇ ਆਪਣਾ ਕਲੀਅਰ ਕੱਟ ਇੱਕ ਲਾਈਨ ਦਾ ਫੈਸਲਾ ਸੁਣਾਉਂਦੇ ਤੇ ਕਿਸੇ ਦੀ ਵਿਰੋਧ ਕਰਨ ਦੀ ਜਿਹੜੀ ਕੋਈ ਸੀਮਾ ਨਹੀਂ ਸੀ ਹੁੰਦੀ, ਚਾਹੇ ਵਿਧਾਇਕਾਂ ਨੂੰ ਖਰੀਦਣ ਦੀ ਹੋਵੇ ਚਾਹੇ ਕਿਸੇ ਤਰੀਕੇ ਦੀ ਹੋਵੇ। ਪਰ ਹੁਣ ਭਾਜਪਾ ਉਹੋ ਜਿਹੀ ਸਥਿਤੀ 'ਚ ਹੈ ਨਹੀਂ। ਦੋ ਸੌ ਚਾਲੀ ਉਹਦੇ ਕੋਲ ਬਹੁਮਤ ਹੈਗਾ, ਬਾਕੀ ਦੋ ਸੌ ਬਾਨਵੇਂ ਤੱਕ ਪਹੁੰਚਦੀ ਆ ਸਹਿਯੋਗੀ ਦਲਾਂ ਦੇ ਨਾਲ, NDA ਦੇ ਗੱਠਜੋੜ ਦੇ ਨਾਲ। ਤਾਂ ਹੁਣ ਇਹੋ ਜਿਹੀ ਜਿਹੜੀ ਮੈਂ ਕਹਿ ਸਕਦਾ ਕਿ ਜਿਸ ਤਰੀਕੇ ਨਾਲ ਸੰਭਾਵਨਾਵਾਂ ਸਨ ਕਿ ਪੰਜਾਬ ਸਰਕਾਰ ਦੀ ਜਿਹੜੀ Aam Aadmi Party ਦੀ ਸਰਕਾਰ ਆ ਉਸ ਨੂੰ ਤੋੜਿਆ ਜਾ ਸਕਦਾ ਜਾਂ ਕਿਸੇ ਤਰੀਕੇ ਨਾਲ, ਹੁਣ ਉਹੋ ਜਿਹੀ ਸਥਿਤੀ ਲੱਗਦੀ ਨਹੀਂ, ਕਿਉਂਕਿ ਜੇਕਰ ਪੂਰਨ ਬਹੁਮਤ ਹੁੰਦਾ ਭਾਜਪਾ ਕੋਲ ਫਿਰ ਤਾਂ ਇਸ ਗੱਲ ਦੀ ਉਮੀਦ ਕੀਤੀ ਜਾ ਸਕਦੀ ਸੀ ਕਿ ਭਾਜਪਾ ਇਹੋ ਜਿਹੀਆਂ ਚਾਲਾਂ ਚੱਲੇ।
ਪਰ ਹੁਣ ਦੋ ਵਿਸਾਖੀ ਜਿਹੜੀ ਨੇ, ਇੱਕ ਨਿਤੀਸ਼ ਕੁਮਾਰ, ਇੱਕ ਚੰਦਰ ਬਾਬੂ ਨਾਇਡੂ ਦੀ ਜਾਂ ਦੂਜੀਆਂ ਹੋਰ ਪਾਰਟੀਆਂ, ਮੇਰਾ ਨਹੀਂ ਖਿਆਲ ਕਿ ਲੋਕਤੰਤਰ ਦੇ ਇਸ ਕਤਲਕਾਂਡ ਦੇ ਵਿੱਚ ਉਹ ਇਸ ਦਾ ਖੁੱਲ੍ਹ ਕੇ ਸਾਥ ਦੇਣ। ਤੇ ਜੇਕਰ ਉਹ ਸਾਥ ਦੇਣਗੇ ਤਾਂ ਸੁਖਵਿੰਦਰ ਜੀ, ਆਉਂਦੇ ਆ ਛੇ ਮਹੀਨਿਆਂ ਦੇ ਵਿੱਚ ਹਰਿਆਣਾ 'ਚ ਵੀ ਚੋਣਾਂ ਜਿਹੜੀਆਂ ਹੋਣੀਆਂ ਨੇ, ਮਹਾਰਾਸ਼ਟਰ ਦੇ ਵਿੱਚ ਵੀ ਹੋਣੀਆਂ ਤੇ ਝਾਰਖੰਡ 'ਚ ਵੀ ਹੋਣੀਆਂ ਨੇ। ਤੇ ਜੇਕਰ ਭਾਜਪਾ ਇਹੋ ਜਿਹਾ ਕੁਝ ਕਰਦੀ ਹੈ ਪੰਜਾਬ ਦੇ ਵਿੱਚ ਤਾਂ ਫਿਰ ਉਹਨਾਂ ਇਹਦਾ ਚੀਜ਼ ਦਾ ਖਮਿਆਜਾ ਮਹਾਰਾਸ਼ਟਰ 'ਚ ਵੀ ਭੁਗਤਣਾ ਪੈ ਸਕਦਾ, ਹਰਿਆਣਾ 'ਚ ਵੀ ਭੁਗਤਣਾ ਪੈ ਸਕਦਾ ਤੇ ਦੂਜੇ ਪਾਸੇ ਝਾਰਖੰਡ 'ਚ ਵੀ ਭੁਗਤਣਾ ਪੈ ਸਕਦਾ, ਕਿਉਂਕਿ ਇਸ ਵੇਲੇ ਜਿਹੜੀ ਪਾਰਟੀ ਦੀ ਸਥਿਤੀ ਸੁਖਵਿੰਦਰ ਜੀ ਉਹ ਉਹੋ ਜਿਹੀ ਮਜ਼ਬੂਤ ਭਾਜਪਾ ਦੀ ਹੈ ਨਹੀਂ। ਬੇਸ਼ੱਕ ਉਹ ਆਪਣੇ ਆਪ ਨੂੰ ਮਜ਼ਬੂਤ ਦਰਸਾ ਰਹੇ ਹਨ ਕੇਂਦਰ ਦੇ ਵਿੱਚ, ਪਰ ਉਹ ਸਥਿਤੀ ਸਿੱਧੂ ਸਾਹਿਬ ਹੈ ਨਹੀਂ। ਤਾਂ ਗੱਲ ਰਵਨੀਤ ਸਿੰਘ ਬਿੱਟੂ ਤੋਂ ਚੱਲੀ ਸੀ। ਰਵਨੀਤ ਸਿੰਘ ਬਿੱਟੂ ਦੇ ਆਹ ਜਿਹੜਾ ਉਹਨਾਂ ਨੇ ਕੀਤਾ ਸੀ ਭਵਿੱਖਬਾਣੀ ਕਿ ਹਾਂ ਪੰਜਾਬ 'ਚ ਸਰਕਾਰ ਤੋੜੀ ਜਾ ਸਕਦੀ ਹੈ ਜਾਂ ਟੁੱਟ ਜੂਗੀ, ਲੱਗਦਾ ਨਹੀਂ ਕਿ ਰਵਨੀਤ ਸਿੰਘ ਬਿੱਟੂ ਦੇ ਇਹ ਬੋਲ ਜਿਹੜੇ ਆ ਉਹ ਸੱਚ ਹੋਣ। ਬਾਕੀ ਰਵਨੀਤ ਸਿੰਘ ਬਿੱਟੂ ਦਾ ਕੇਂਦਰ ਰਾਜ ਮੰਤਰੀ ਬਣਨ ਦੇ ਨਾਲ ਸਿੱਧੂ ਸਾਹਿਬ ਪੰਜਾਬ ਦੇ ਜਿਹੜੇ ਭਾਜਪਾਈ ਨੇ, ਟਕਸਾਲੀ ਭਾਜਪਾਈ, ਉਹਨਾਂ ਦੇ ਵਿੱਚ ਵੀ ਨਿਰਾਸ਼ਤਾ ਦਾ ਆਲਮ ਹੈਗਾ, ਚਾਹੇ ਉਹ ਕਾਲੀਆ ਮਨੋਰੰਜਨ ਕਾਲੀਆ ਹੋਣ, ਚਾਹੇ ਵਿਜੇ ਸਾਂਪਲਾ ਹੋਣ, ਚਾਹੇ ਸੋਮ ਪ੍ਰਕਾਸ਼ ਹੋਣ, ਚਾਹੇ ਕੋਈ ਵੀ ਹੋਣ, ਚਾਹੇ ਦਿਨੇਸ਼ ਬੱਬੂ ਹੋਣ। ਤੁਸੀਂ ਤਰਨਜੀਤ ਸਿੰਘ ਸੰਧੂ ਦੀ ਗੱਲ ਕੀਤੀ, ਤਰਨਜੀਤ ਸਿੰਘ ਸੰਧੂ ਦੇ ਸੰਬੰਧੀ ਤੁਸੀਂ ਤੇਜਾ ਸਿੰਘ ਸਮੁੰਦਰੀ ਉਹਦਾ ਦਾਦਾ, ਬਿਸ਼ਨ ਸਿੰਘ ਸਮੁੰਦਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਪਹਿਲਾ ਵਾਈਸ ਚਾਂਸਲਰ ਉਸ ਦਾ ਫਾਦਰ, ਔਰ ਭਾਰਤੀ ਅਮਰੀਕਾ ਦੇ ਸਬੰਧਾਂ ਨੂੰ ਸੁਧਾਰਨ ਦੇ ਵਿੱਚ ਤਰਨਜੀਤ ਸਿੰਘ ਦੀ ਭੂਮਿਕਾ ਜਿਹੜੀ ਬੇਹੱਦ ਮਹੱਤਵਪੂਰਨ ਰਹੀ। ਈਵਨ ਕਿ ਜੋ ਬਾਈਡਨ ਨੇ ਵੀ ਇਹ ਗੱਲ ਕਹੀ ਕਿ ਹਾਂ ਵੀ ਜਿਹੜੇ ਭਾਰਤ ਔਰ ਅਮਰੀਕਾ ਦੇ ਸੰਬੰਧ ਨੇ ਉਹਨਾਂ ਦੇ ਵਿੱਚ ਤਰਨਜੀਤ ਸੰਧੂ ਦਾ ਅਹਿਮ ਯੋਗਦਾਨ ਆ। ਪ੍ਰਧਾਨ ਮੰਤਰੀ Narendra Modi ਹੁਣਾਂ ਨੇ ਵੀ ਇਹ ਗੱਲ ਕਹੀ ਕਿ ਹਾਂ ਵੀ ਇਹ ਬਹੁਤ ਵਧੀਆ ਇਹਨਾਂ ਦਾ ਰੋਲ ਪਲੇ ਆ, ਪਰ ਸ਼ਾਇਦ ਉਹ ਭਾਜਪਾ ਦੀ ਉਸ ਨੀਤੀ ਦੇ ਨਾਲ ਮੁਤਾਬਕ ਉਹ ਠੀਕ ਨਹੀਂ ਫਿੱਟ ਬੈਠਦੇ ਜਿਹੜੀ ਨੀਤੀ ਜਿਹੜੀ ਆ ਰਵਨੀਤ ਸਿੰਘ ਬਿੱਟੂ ਜਿਸ ਤਰੀਕੇ ਨਾਲ ਵੱਡੇ ਵੱਡੇ ਬਿਆਨ ਜਿਹੜੇ ਦਿੰਦੇ ਨੇ ਭਾਜਪਾ ਦੀ ਮਰਜ਼ੀ ਦੇ ਅਨੁਸਾਰ ਜਾਂ ਭਾਜਪਾ ਦੀ ਨੀਤੀ ਦੇ ਅਨੁਸਾਰ, ਉਹੋ ਜਿਹੀ ਗੱਲ ਜਿਹੜੀ ਆ ਸ਼ਾਇਦ ਤਰਨਜੀਤ ਸਿੰਘ ਸੰਧੂ ਦੇ ਵਿੱਚ ਹੈ ਨਹੀਂ। ਤਾਂ ਗੱਲ ਉੱਥੋਂ ਹੀ ਮੈਂ ਜਦੋਂ ਸ਼ੁਰੂ ਕੀਤੀ ਸੀ, ਗੱਲ ਉੱਥੇ ਹੀ ਖਤਮ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਇਸ ਵਕਤ ਜਿਹੜਾ ਇੱਕ ਸਿੱਖ ਚਿਹਰਾ ਸੀ ਨਵਜੋਤ ਸਿੰਘ ਸਿੱਧੂ ਤੇ ਜਾਣ ਤੋਂ ਮਗਰੋਂ ਉਹ ਸਿੱਖ ਚਿਹਰਾ ਰਵਨੀਤ ਸਿੰਘ ਬਿੱਟੂ ਦੇ ਰੂਪ ਦੇ ਵਿੱਚ ਲਿਆਂਦਾ, ਕਿਉਂਕਿ ਤਰਨਜੀਤ ਸਿੰਘ ਸੰਧੂ, ਕੈਪਟਨ ਅਮਰਿੰਦਰ ਸਿੰਘ, ਤੁਸੀਂ ਦੇਖੋ ਇਹ ਉਹੋ ਜਿਹੇ ਚਿਹਰੇ ਨਹੀਂ ਹਨ ਕਿ ਜਿਹੋ ਜਿਹੇ ਰਵਨੀਤ ਸਿੰਘ ਬਿੱਟੂ ਇੱਕ ਅਸੀਂ ਕਹਿ ਸਕਦੇ ਕਿ ਉਮਰ ਦੇ ਪੱਖ ਤੋਂ ਇੱਕ ਉਹਨਾਂ ਨੂੰ ਤੇਜ਼ ਤਰਾਰ ਲੀਡਰ ਜਿਹੜਾ ਚਾਹੀਦਾ ਸੀ, ਸ਼ਾਇਦ ਇਸੇ ਹੀ ਕਰਕੇ ਰਵਨੀਤ ਸਿੰਘ ਬਿੱਟੂ ਦਾ ਸਿੱਧੂ ਸਾਹਿਬ ਜਿਹੜਾ ਇਸ ਮੁੱਦੇ ਤੇ ਦਾਅ ਲੱਗਾ ਆ। ਬਾਕੀ ਵੇਖੋ ਰਵਨੀਤ ਸਿੰਘ ਬਿੱਟੂ ਜਿਹੜਾ ਆ ਹੁਣ ਕਿਸ ਤਰੀਕੇ ਨਾਲ ਭਾਜਪਾ ਦੀਆਂ ਆਸਾਵਾਂ ਤੇ ਪੂਰਾ ਉਤਰਦਾ ਜਾਂ ਨਹੀਂ ਉਤਰਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਲੋਕੀ ਕਹਿੰਦੇ ਨੇ ਕਿ ਅਮਿਤ ਸ਼ਾਹ ਨੇ ਆਪਣੀ ਯਾਰੀ ਜਿਹੜੀ ਆ ਉਹ ਪੁਗਾ ਦਿੱਤੀ ਆ, ਤਾਂ ਹੁਣ ਉਸ ਯਾਰੀ ਦਾ ਮੁੱਲ ਜਿਹੜਾ ਰਵਨੀਤ ਸਿੰਘ ਬਿੱਟੂ ਕਿਸ ਤਰੀਕੇ ਨਾਲ ਅਦਾ ਕਰਦਾ, ਇਹ ਤਾਂ ਸਿੱਧੂ ਸਾਹਿਬ ਆਉਂਦਿਆਂ ਦਿਨਾਂ 'ਚ ਪਤਾ ਲੱਗੇ।
ਉਧਰ ਅਣਖੀ ਸਾਹਿਬ, ਅਜੀਤ ਪਵਾਰ ਧੜਾ ਜਿਹੜਾ ਉਹ ਨਾਰਾਜ਼ ਹੋ ਗਿਆ ਮੋਦੀ ਸਰਕਾਰ ਦੇ ਨਾਲ। ਹਾਲੇ ਤਾਂ ਸਹੁੰ ਜਿਹੜੀ ਚੁੱਕੀ ਨੂੰ ਕੁਝ ਘੰਟੇ ਹੀ ਹੋਏ ਹੈ ਔਰ ਉਸ ਘੰਟੇ ਤੋਂ ਬਾਅਦ ਹੀ, ਕੁਝ ਘੰਟਿਆਂ ਤੋਂ ਬਾਅਦ ਹੀ ਜਿਹੜਾ ਉਹ ਨਾਰਾਜ਼ ਹੋ ਗਿਆ। ਉਹ ਕਹਿੰਦੇ ਕਿ ਅਸੀਂ ਰਾਜ ਮੰਤਰੀ ਦੀ ਜਗ੍ਹਾ ਨਹੀਂ ਲੈਣੀ, ਅਸੀਂ ਕੈਬਨਿਟ ਮੰਤਰੀ ਦੀ ਹੀ ਜਗ੍ਹਾ ਜਿਹੜੀ ਆ ਉਹ ਲੈਣੀ ਹੈ ਔਰ ਮੰਤਰੀ ਮੰਡਲ ਦੇ ਵਿੱਚ ਜਗ੍ਹਾ ਨਾ ਮਿਲਣ ਤੋਂ ਕਰਕੇ ਕਹਿੰਦੇ ਨਾਰਾਜ਼ ਹੋ ਗਏ ਆ ਅਜੀਤ ਪਵਾਰ ਧੜਾ। ਕਾਫੀ ਅਹਿਮ ਜਿਹੜਾ ਉਹ ਧੜਾ ਹੈਗਾ। ਤਾਂ ਕਿਵੇਂ ਦੇਖਦੇ ਹੋ ਕਿ ਇਹ ਨਾਰਾਜ਼ਗੀ ਦੂਰ ਕੀਤੀ ਜਾ ਸਕੇਗੀ ਜਾਂ ਫਿਰ ਇਹ NDA ਦੇ ਵਿੱਚ ਜੋ ਇਸ ਤਰੀਕੇ ਦੇ ਨਾਲ ਛੋਟੀਆਂ-ਛੋਟੀਆਂ ਤਰੇੜਾਂ ਦਿਖ ਰਹੀਆਂ ਨੇ ਇਹ ਅੱਗੇ ਵੱਧ ਸਕਦੀਆਂ ਔਰ ਇਹ ਨਾਰਾਜ਼ਗੀ ਵਾਲੇ ਲੋਕਾਂ ਦੀ ਗਿਣਤੀ ਵੀ ਵੱਧ ਸਕਦੀ ਹੋਏਗੀ?
ਸਿੱਧੂ ਸਾਹਿਬ, ਇੱਕ ਦੋ ਨਾਮ ਨੇ ਭਾਰਤੀ ਰਾਜਨੀਤੀ ਵਿੱਚ, ਇੱਕ ਤੇ ਅਜੀਤ ਪਵਾਰ ਤੇ ਦੂਜਾ ਨਿਤੀਸ਼ ਕੁਮਾਰ, ਜਿਸ ਦਾ ਕੋਈ ਪਤਾ ਨਹੀਂ ਲੱਗਦਾ ਕਿ ਅਗਲੇ ਪਲ ਇਹਨਾਂ ਦੋ ਵਿਅਕਤੀਆਂ ਨੇ ਕੀ ਕਰ ਦੇਣਾ। ਅਜੀਤ ਪਵਾਰ ਦਾ ਮਹਾਰਾਸ਼ਟਰ ਦੀ ਰਾਜਨੀਤੀ ਦੇ ਵਿੱਚ ਤੁਸੀਂ ਰੋਲ ਵੇਖੋ, ਭੂਮਿਕਾ ਵੇਖੋ, ਉਹ ਇੱਕ ਦਿਨ ਦੇ ਵਿੱਚ ਹੀ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਦੀ ਸਹੁੰ ਚੁੱਕ ਲੈਂਦਾ, ਇੱਕਦਮ ਹੀ ਜਾ ਕੇ ਫਿਰ ਦੂਜੇ ਪਾਸੇ ਹੋ ਜਾਂਦਾ ਤੇ ਅਗਲੇ ਦਿਨ ਹੀ ਉਹ ਆਪਣੇ ਚਾਚੇ ਨਾਲ ਜਾ ਕੇ ਬਹਿ ਜਾਂਦਾ, ਸੋ ਸ਼ਰਦ ਪਵਾਰ ਦੇ ਨਾਲ। ਸੋ ਜਿਹੜੀ ਉਹਦੀ ਸਥਿਤੀ ਹੈ ਭਾਰਤੀ ਰਾਜਨੀਤੀ ਤੇ ਖਾਸ ਤੌਰ ਤੇ ਮਹਾਰਾਸ਼ਟਰ ਦੀ ਰਾਜਨੀਤੀ ਦੇ ਵਿੱਚ, ਹਮੇਸ਼ਾ ਉਸ ਨੂੰ ਪਲਟੀ ਮਾਰ, ਕਿਸੇ ਵੀ ਇੱਕ ਥਾਂ ਤੇ ਟਿਕਣ ਵਾਲਾ ਜਿਹੜਾ ਉਹ ਸਮਝਿਆ ਜਾਂਦਾ ਕਿ ਉਹ ਵਿਅਕਤੀ ਦਾ ਕੋਈ ਸਟੈਂਡ ਜਿਹੜਾ ਉਹ ਨਹੀਂ ਹੈਗਾ। ਬਾਕੀ ਕਿਉਂਕਿ ਉਹ ਐਨ ਐਸ ਪੀ ਦਾ ਜਿਹੜਾ ਲੀਡਰ ਹੈਗਾ, ਜਿਹੜਾ ਕੇਂਦਰ ਦੇ ਵਿੱਚ ਐਨ ਡੀ ਏ ਦਾ ਸਹਿਯੋਗੀ ਦਲ ਆ, ਹੁਣ ਉਹਨਾਂ ਦਾ ਜਿਹੜਾ ਇੱਕ ਨੇਤਾ ਪ੍ਰਫੁੱਲ ਪਟੇਲ ਸੀ, ਬੀਤੇ ਸਮੇਂ ਦੇ ਵਿੱਚ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਸੀ ਉਹਦੇ ਵਿੱਚ ਉਹ ਕੈਬਨਿਟ ਮੰਤਰੀ ਸੀ, ਪਰ ਇਸ ਵੇਲੇ ਕਹਿੰਦੇ ਜੀ ਕਿ ਉਹਨਾਂ ਨੂੰ ਮੋਦੀ ਸਾਹਿਬ ਨੇ ਜਿਹੜਾ ਜਿਹੜੇ ਛੇ ਸੁਤੰਤਰ ਮਹਿਕਮੇ ਵਾਲੇ ਮੰਤਰੀ ਬਣਾਏ ਨੇ, ਕੇਂਦਰੀ ਰਾਜ ਮੰਤਰੀ, ਉਹਨਾਂ ਨੂੰ ਅਡਾਪਟ ਬਣਾ ਦਿੱਤਾ ਕਿ ਹਾਂ ਵੀ ਤੁਸੀਂ ਆਪਣੇ ਮਹਿਕਮੇ ਦੇ ਸੁਤੰਤਰ ਇੰਚਾਰਜ ਹੋਵੋਗੇ। ਪਰ ਇਹ ਗੱਲ ਕਹਿੰਦੇ ਕਿ ਅਜੀਤ ਪਵਾਰ ਨੂੰ ਜਾਂ ਪਸੰਦ ਨਹੀਂ ਆਈ, ਉਹ ਕਹਿੰਦੇ ਕਿ ਨਹੀਂ, ਅਸੀਂ ਅਹੁਦਾ ਲੈਣਾ ਤਾਂ ਕੇਂਦਰੀ ਕੈਬਨਿਟ ਦਾ ਹੀ ਲੈਣਾ, ਫੁੱਲ ਕੈਬਨਿਟ ਮੰਤਰੀ ਦਾ ਇਹ ਨਹੀਂ ਲੈਣਾ, ਤਾਂ ਅਸੀਂ ਇੰਤਜ਼ਾਰ ਕਰ ਲਾਂਗੇ, ਪਰ ਸਾਨੂੰ ਸਾਨੂੰ ਜਿਹੜਾ ਅਹੁਦਾ ਆ ਜਾਂ ਮੰਤਰੀਸ਼ਿਪ ਜਿਹੜੀ ਫੁੱਲ ਫਲੈਜ ਚਾਹੀਦੀ। ਹੁਣ ਸਿੱਧੂ ਸਾਹਿਬ, ਗੱਲ ਜਿਹੜਾ ਤੁਹਾਡਾ ਪ੍ਰਸ਼ਨ ਆ ਕਿ ਇਹੋ ਜਿਹੀਆਂ ਨਾਰਾਜ਼ਗੀਆਂ ਜੇਕਰ ਕੁਝ ਘੰਟਿਆਂ ਬਾਅਦ ਹੀ ਪੈਦਾ ਹੋਣੀਆਂ ਸ਼ੁਰੂ ਹੋ ਜਾਣ ਤਾਂ ਬਣੂਗਾ ਕੀ? ਤੁਸੀਂ ਅਗਰ ਕੱਲ੍ਹ ਬਹੱਤਰ ਜਿਹੜੇ ਮੰਤਰੀ ਜਿਨ੍ਹਾਂ ਨੂੰ ਸਹੁੰ ਚੁਕਾਈ ਗਈ ਹੈ ਮੋਦੀ ਸਾਹਿਬ ਵੱਲੋਂ, ਜਿਹੜੇ ਨਵੇਂ ਕੈਬਨਿਟ ਰਾਜ ਮੰਤਰੀ ਜਾਂ ਦੂਜੇ ਬਣੇ ਨੇ, ਇਹਨਾਂ ਦੇ ਵਿੱਚ ਤੁਸੀਂ ਇੱਕ ਗੱਲ ਨੂੰ ਨੋਟ ਕੀਤਾ ਹੋਊਗਾ ਸੁਖਵਿੰਦਰ ਜੀ ਕਿ ਮੋਦੀ ਸਾਹਿਬ ਨੇ ਹਰ ਜਿਹੜਾ ਵੀ ਕੋਈ ਉਹਨਾਂ ਦਾ ਘਟਕ ਸੀ, ਜਿਹੜਾ ਸਹਿਯੋਗੀ ਦਲ ਆ, ਭਾਵੇਂ ਨਿੱਕੇ ਤੋਂ ਨਿੱਕਾ, ਉਹਨੂੰ ਸਾਰਿਆਂ ਨੂੰ ਉਹਨਾਂ ਦੀ ਨੁਮਾਇੰਦਗੀ ਜਿਹੜੀ ਆ ਜ਼ਰੂਰ ਦਿੱਤੀ ਹੈ। ਵੱਡਿਆਂ ਦਲਾਂ ਨੂੰ ਤਾਂ ਦੇਣੀ ਦੇਣੀ ਸੀ, ਐਨ ਡੀ ਟੀ ਪੀ ਜਾਂ ਜੇ ਡੀ ਯੂ, ਉਹਨਾਂ ਨੂੰ ਤਾਂ ਨੁਮਾਇੰਦਗੀ ਦੇਣ ਦਾ ਹੈ ਹੀ ਹੈ ਸੀ, ਪਰ ਜਿਨ੍ਹਾਂ ਦੇ ਇੱਕ ਜਾਂ ਦੋ ਬੰਦੇ ਵੀ ਜਿੱਤੇ ਨੇ ਉਹਨਾਂ ਨੂੰ ਵੀ ਮੰਤਰੀ ਮੰਡਲ ਵਿੱਚ ਸ਼ਾਮਲ ਜਿਹੜਾ ਉਹ ਕਰ ਲਿਆ ਗਿਆ। ਉਹ ਸ਼ਾਮਲ ਸਿਰਫ ਇਸੇ ਕਰਕੇ ਕੀਤਾ ਗਿਆ ਕਿ ਕਿਤੇ ਇਹ ਜਿਹੜੇ ਵਿਰੋਧੀ ਦਲ, ਜਿਹੜੇ ਉਹਨਾਂ ਦਾ ਸਹਿਯੋਗੀ ਦਲ ਨੇ, ਕਿਤੇ ਕੱਲ੍ਹ ਨੂੰ ਜਿਹੜੇ ਵੱਡੇ ਦਲ ਨੇ ਜਾਂ ਛੋਟੇ ਦਲ ਨੇ, ਕਿਤੇ ਕੱਲ੍ਹ ਨੂੰ ਉਹਨਾਂ ਨੂੰ ਅੱਖਾਂ ਨਾ ਵਿਖਾਉਣ, ਤਾਂ ਉਸ ਤੋਂ ਪਹਿਲਾਂ ਅੱਖਾਂ ਵਿਖਾਉਣ ਤੋਂ ਪਹਿਲਾਂ ਹੀ ਇਹਨਾਂ ਨੂੰ ਜਿਹੜੇ ਛੋਟੇ ਛੋਟੇ ਦਲ ਹੈਗੇ ਨੇ ਇਹਨਾਂ ਨੂੰ ਆਪਣੇ ਨਾਲ ਰੱਖ ਲਿਆ ਜਾਵੇ, ਕਿ ਕਿਉਂਕਿ ਇਹਨਾਂ ਵਿੱਚ ਕਈ ਅਜਿਹੇ ਬੰਦੇ ਵੀ ਆ ਜਿਹੜੇ ਕਿਸੇ ਥਾਂ ਤੋਂ ਚੋਣ ਜਿਹੜੇ ਉਹ ਨਹੀਂ ਜਿੱਤੇ। ਤਾਂ ਉਸ ਦਾ ਮਤਲਬ ਸਿਰਫ ਤੇ ਸਿਰਫ ਇਹ ਆ ਕਿ ਠੀਕ ਆ ਕਿ ਜੇਕਰ ਸਟਾਰਟ ਦੇ ਉੱਤੇ ਇਹ ਸਾਨੂੰ ਇਹੋ ਜਿਹੇ ਦਲ ਅੱਖਾਂ ਕੱਢ ਕੇ ਵਿਖਾਉਣਗੇ ਤੇ ਇਹਨਾਂ ਦਾ ਤੋੜ ਜਿਹੜਾ ਉਹ ਅਸੀਂ ਆਪਣੇ ਕੋਲ ਰੱਖ ਲਈਏ। ਹੁਣ ਜਿਹੜਾ ਅਜੀਤ ਪਵਾਰ ਦੀ ਜਿਹੜੀ ਪਾਰਟੀ ਆ ਉਸ ਨੂੰ ਤੁਸੀਂ ਭਾਰਤੀ ਰਾਜਨੀਤੀ ਜਾਂ ਕੇਂਦਰ ਦੀ ਰਾਜਨੀਤੀ ਦੇ ਵਿੱਚੋਂ ਮਾਈਨਸ ਨਹੀਂ ਕਰ ਸਕਦੇ, ਤਾਂ ਸ਼ਾਇਦ ਇਸੇ ਹੀ ਕਾਰਨ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਦਾ ਜਿਹੜਾ ਅਹੁਦਾ ਦੇ ਦਿੱਤਾ ਗਿਆ। ਹੁਣ ਉਹਨਾਂ ਨੇ ਨਾਰਾਜ਼ਗੀ ਜਿਹੜੀ ਆ ਪ੍ਰਗਟ ਕੀਤੀ ਆ, ਹੁਣ ਇਸ ਨਾਰਾਜ਼ਗੀ ਨੂੰ ਇਸ ਵੇਲੇ ਕਿਸੇ ਵੀ ਸੂਰਤ ਵਿੱਚ Narendra Modi ਇਸ ਪ੍ਰਭਾਵ ਨਾਲ ਨਹੀਂ ਦੇਣਗੇ ਕਿ ਹਾਂ ਵੀ ਉਹ ਉਹਨਾਂ ਦੇ ਥੱਲੇ ਲੱਗ ਗਏ ਤੇ ਉਹਨਾਂ ਤੋਂ ਡਰ ਗਏ ਨੇ। ਜੇਕਰ ਅਜੀਤ ਪਵਾਰ ਦੀ ਇਸ ਮੰਗ ਨੂੰ ਸਟਾਰਟ ਦੇ ਉੱਤੇ ਹੀ Narendra Modi ਹੁਣੀ ਮੰਨ ਲੈਂਦੇ ਆ ਤਾਂ ਸੁਖਵਿੰਦਰ ਜੀ ਫਿਰ ਇਸ ਸਰਕਾਰ ਦਾ ਜਿਹੜਾ ਭਵਿੱਖ ਆ ਉਹ ਡਾਵਾਂਡੋਲ ਆ। ਤੇ ਕਿਸੇ ਵੀ ਸੂਰਤ ਵਿੱਚ Narendra Modi ਦੀ ਸਰਕਾਰ ਜਾਂ Narendra Modi ਜਾਂ ਅਮਿਤ ਸ਼ਾਹ ਹੁਣੀ ਇਹ ਪ੍ਰਭਾਵ ਕਿਸੇ ਵੀ ਸੂਰਤ ਵਿੱਚ ਨਹੀਂ ਦੇਣਗੇ ਕਿ ਉਹ ਆਪਣੇ ਸਹਿਯੋਗੀ ਦਲ ਦੀ ਇਸ ਮੰਗ ਦੇ ਅੱਗੇ ਝੁਕ ਗਏ ਆ। ਸੋ ਲੱਗਦਾ ਨਹੀਂ ਕਿ ਇਸ ਪਰਵਾਹ ਦਾ, ਇਸ ਨਾਰਾਜ਼ਗੀ ਦੀ ਪਰਵਾਹ ਦਾ ਕੋਈ ਅਸਰ ਜਿਹੜਾ ਆ ਮੋਦੀ ਸਰਕਾਰ ਦੇ ਉੱਤੇ ਪਵੇ, ਲੱਗਦਾ ਨਹੀਂ ਹੈ। ਜਿਹੜੇ ਨੇੜੇ ਸੰਦਰਭਾਂ ਦੇ ਵਿੱਚ ਅਗਲੇ ਦਿਨਾਂ 'ਚ ਕੀ ਹੁੰਦਾ ਉਹ ਗੱਲ ਵੱਖਰੀ ਆ, ਪਰ ਇਸ ਵੇਲੇ ਇਹ ਪ੍ਰਭਾਵ ਜਿਹੜਾ ਆ ਉਹ ਮੋਦੀ ਸਰਕਾਰ ਦੇ ਉੱਤੇ ਪੈਂਦਾ ਦਿਖਾਈ ਜਿਹੜਾ ਨਹੀਂ ਦਿੰਦਾ, ਤੇ ਨਾ ਹੀ ਉਹ ਪ੍ਰਭਾਵ ਇਹੋ ਜਿਹਾ ਦਰਸਾਉਣ ਦੀ ਕੋਸ਼ਿਸ਼ ਕਰਨਗੇ ਕਿ ਕੋਈ ਉਹਨਾਂ ਨੂੰ ਬਲੈਕਮੇਲਿੰਗ ਕਰੇ।
ਜੀ, ਉਧਰ Bhagwant Maan ਸਰਕਾਰ ਦੇ ਵਿੱਚ ਸਭ ਕੁਝ ਠੀਕ ਨਹੀਂ ਲੱਗ ਰਿਹਾ ਅਣਖੀ ਸਾਹਿਬ। ਲੋਕ ਸਭਾ ਚੋਣਾਂ ਦੇ ਵਿੱਚ ਹੋਈ ਹਾਰ ਤੋਂ ਬਾਅਦ ਤੁਸੀਂ ਦੇਖਿਆ ਕਿ ਅਜੇ ਗੁਪਤਾ ਹੋਰਾਂ ਦੀ ਇੱਕ ਵੀਡੀਓ ਵਾਇਰਲ ਹੋਈ, ਜਿਹੜੇ ਕਿ ਅੰਮ੍ਰਿਤਸਰ ਤੋਂ ਵਿਧਾਇਕ ਨੇ Aam Aadmi Party ਦੇ। ਉਹਨਾਂ ਨੇ ਬੜਾ ਕੁਝ ਜਿਹੜਾ ਉਹ ਬੋਲਿਆ, ਬਦਲਾਅ ਦੇ ਬਾਰੇ, ਭ੍ਰਿਸ਼ਟਾਚਾਰ ਦੇ ਬਾਰੇ, ਨਸ਼ੇ ਦੇ ਬਾਰੇ, ਹੋਰ ਬੜਾ ਕੁਝ ਉਹਨਾਂ ਨੇ ਬੋਲਿਆ। ਉਸ ਤੋਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਸਮੇਂ-ਸਮੇਂ ਤੇ ਲਗਾਤਾਰ ਆਪਣੀ ਪਾਰਟੀ ਨੂੰ ਮੌਜੂਦਾ ਹਾਲਾਤਾਂ ਤੋਂ ਅਗਾਹ ਕਰਦੇ ਰਹੇ ਆ ਔਰ ਪਤਾ ਲੱਗਿਆ ਕਿ ਹੁਣ ਅੰਦਰ ਖਾਤੇ ਕੁਝ ਹੋਰ ਐਮਐਲਏ, ਵਿਧਾਇਕ ਜਾਂ ਮੰਤਰੀ ਜਿਹੜੇ ਆ ਉਹ ਇਸ ਤਿਆਰੀ ਦੇ ਵਿੱਚ ਹੈ ਕਿ ਇਸੇ ਤਰੀਕੇ ਦੀ ਕੰਮਕਾਜ ਉਹਨਾਂ ਦੇ ਵੱਲੋਂ ਵੀ, ਯਾਨੀ ਬਗਾਵਤ ਵਾਲੀ ਜਾਂ ਕਹਿ ਲਓ ਕਿ ਜੋ ਹਾਲਾਤ ਨੇ ਉਹ ਦਰਸਾਉਣ ਦੇ ਲਈ, ਲੋਕ ਇਹ ਖਿਲਾਫਤ ਕਰਨ ਦੇ ਲਈ ਕਹਿੰਦੇ ਕਿ ਤਿਆਰੀ ਦੇ ਵਿੱਚ ਹੈ। ਹੁਣ ਕੁਝ ਲੋਕ ਤਾਂ ਇਹ ਸੋਚ ਰਹੇ ਆ ਕਿ ਇਹ ਸਥਿਤੀਆਂ ਭਾਂਪ ਗਏ ਆ ਵੀ ਜੇ ਅਸੀਂ ਨਾ ਬੋਲ ਨਹੀਂ ਬੋਲਦੇ ਤਾਂ ਲੋਕਾਂ ਨੇ ਸਾਡਾ ਖਹਿੜਾ ਨਹੀਂ ਛੱਡਣਾ। ਕੁਝ ਲੋਕ ਇਹ ਵੀ ਸੋਚ ਰਹੇ ਆ ਕਿ ਹੋ ਸਕਦਾ ਹੈ ਕਿ ਇਹ ਦਿੱਲੀ ਲੌਬੀ ਦੀ ਤਿਆਰੀ ਹੋਵੇ Bhagwant Maan ਦੇ ਖਿਲਾਫ, ਕਿ Bhagwant Maan ਨੂੰ ਪ੍ਰੈਸ਼ਰਾਈਜ਼ ਜਿਹੜਾ ਕੀਤਾ ਜਾ ਸਕੇ। ਮੈਨੂੰ ਇਹ ਇਸ ਤਰੀਕੇ ਨਾਲ ਲੱਗਦਾ ਕਿ ਸ਼ਾਇਦ ਮੁੱਖ ਮੰਤਰੀ ਦਾ ਨਾਮ ਬਦਲਿਆ ਜਾਵੇ ਅਣਖੀ ਸਾਹਿਬ, ਇਸ ਤਰੀਕੇ ਦੇ ਨਾਲ ਜੇ ਦਿੱਲੀ ਲੌਬੀ ਦੀ ਤਿਆਰੀ ਹੈ, ਜੇ ਵਾਕਈ ਦਿੱਲੀ ਦੀ ਜਿਹੜੀ ਲੌਬੀ ਇਸ ਤਰੀਕੇ ਨਾਲ ਵਿਧਾਇਕਾਂ ਮੰਤਰੀਆਂ ਤੋਂ ਕਰਵਾ ਰਹੀ ਹੈ ਖਿਲਾਫਤ, ਤਾਂ ਮੈਨੂੰ ਲੱਗਦਾ ਕਿ ਸ਼ਾਇਦ ਮੁੱਖ ਮੰਤਰੀ ਭਲਾ ਨਾ ਬਦਲਿਆ ਜਾਵੇ। ਇਹ ਜ਼ਰੂਰ ਹੋ ਸਕਦਾ ਕਿ ਮੁੱਖ ਮੰਤਰੀ ਨੂੰ ਪ੍ਰੈਸ਼ਰਾਈਜ਼ ਕਰਕੇ ਇਸ ਤਰੀਕੇ ਦੇ ਨਾਲ ਇਹ ਦਿਖਾ ਕੇ ਕਿ ਭਾਈ ਐਮਐਲਏ ਵਿਧਾਇਕ ਤੇਰੇ ਉਲਟ ਹੈਗੇ ਆ, ਫਿਰ ਵੀ ਅਸੀਂ ਤੈਨੂੰ ਮੁੱਖ ਮੰਤਰੀ ਰੱਖਿਆ, ਔਰ ਇਸੇ ਤਰੀਕੇ ਦੇ ਨਾਲ Bhagwant Maan ਨੂੰ ਪ੍ਰੈਸ਼ਰਾਈਜ਼ ਕਰਕੇ ਚਲਾਇਆ ਜਾਵੇ ਅਗਲੇ ਦੋ ਢਾਈ ਸਾਲ, ਇਸ ਦੀ ਤਿਆਰੀ ਦੇ ਵਿੱਚ ਦਿੱਲੀ ਲੌਬੀ ਹੈਗੀ ਹੈ, ਕਿਉਂਕਿ Bhagwant Maan ਥੋੜ੍ਹੀ ਜਿਹੀ ਆਪਣੇ ਤੌਰ ਤੌਰ ਤਰੀਕੇ ਨਾਲ ਅੱਖਾਂ ਦਿਖਾਉਣ ਦੀ ਕੋਸ਼ਿਸ਼ ਦੇ ਵਿੱਚ ਸੀ, ਪਰ ਓਨੇ ਤਾਕਤਵਰ Bhagwant Maan ਨੇ ਵੀ ਨਹੀਂ ਨੇ, ਪਰ ਦਿੱਲੀ ਲੌਬੀ ਕਿਤੇ ਨਾ ਕਿਤੇ ਸਮਝ ਗਈ। ਔਰ ਮੈਨੂੰ ਲੱਗਦਾ ਕਿ ਸ਼ਾਇਦ ਮੁੱਖ ਮੰਤਰੀ ਦੇ ਅਹੁਦੇ ਤੋਂ ਤਾਂ ਭਲਾ ਨਾ ਲਾਹੇ ਜਾਣ, ਪਰ ਪ੍ਰੈਸ਼ਰਾਈਜ਼ ਜ਼ਰੂਰ ਕੀਤਾ ਜਾਊਗਾ Bhagwant Maan.
ਆ ਸੁਖਵਿੰਦਰ ਜੀ, ਤੁਹਾਡੀ ਗੱਲ ਨੂੰ ਇਸ ਗੱਲ ਤੋਂ ਬਲ ਜਿਹੜਾ ਬਿਲਕੁਲ ਠੀਕ ਲੱਭ ਮਿਲਦਾ, ਕਿਉਂਕਿ Bhagwant Maan ਤੋਂ ਇਲਾਵਾ ਪਾਰਟੀ ਦੇ ਵਿੱਚ ਕੋਈ ਦੂਜਾ ਚਿਹਰਾ ਹੈ ਨਹੀਂ ਕਿ ਜਿਹੜਾ ਉਹਨਾਂ ਦੇ ਕੱਦ ਦਾ ਹੋਵੇ। ਤਾਂ ਬਿਲਕੁਲ ਠੀਕ ਲੱਗਦਾ ਤੁਹਾਡੀ ਗੱਲ ਕਿ ਮੁੱਖ ਮੰਤਰੀ ਤਾਂ ਭਾਵੇਂ ਨਾ ਬਦਲਿਆ ਜਾਵੇ, ਪਰ ਹਾਂ ਪ੍ਰੈਸ਼ਰ ਜਿਹੜਾ ਉਹਨਾਂ ਤੇ ਜ਼ਰੂਰ ਰੱਖਿਆ ਜਾਵੇ। ਉਹੋ ਜਿਹਾ ਪ੍ਰੈਸ਼ਰ ਹੀ ਕਿ ਜਦੋਂ Bhagwant Maan ਨੂੰ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਅਰਵਿੰਦ ਕੇਜਰੀਵਾਲ ਜਾਂ ਦਿੱਲੀ ਲੌਬੀ ਨੇ ਉਹਨਾਂ ਦਾ ਨਾਮ ਨਹੀਂ ਸੀ ਐਲਾਨਿਆ, ਤਾਂ ਉਸ ਵਕਤ Bhagwant Maan ਹੁਣੀ ਘਰ ਬੈਠ ਗਏ ਸੀ। ਤਾਂ ਇੱਕ ਕਿਸਮ ਦਾ ਪ੍ਰੈਸ਼ਰ ਜਿਹੜਾ ਸੀ ਉਹਨਾਂ ਨੇ ਅਰਵਿੰਦ ਕੇਜਰੀਵਾਲ ਦੇ ਉੱਤੇ ਪਾਇਆ ਤੇ ਜਿਹਦੀ ਸੂਰਤ ਵਿੱਚ ਉਹ ਆਏ ਤੇ ਫਿਰ ਉਹਨਾਂ ਦਾ ਨਾਮ ਡਿਕਲੇਅਰ ਕੀਤਾ। ਇਹ ਤੁਹਾਡੀ ਗੱਲ ਬਿਲਕੁਲ ਠੀਕ ਲੱਗਦੀ ਹੈ ਕਿ ਸ਼ਾਇਦ ਇਹੋ ਹੀ ਹੋਵੇ ਕਿ ਆਉਂਦੇ ਭਵਿੱਖ ਵਿੱਚ ਕਿ ਜਿਹੜੇ ਪਰ ਨੇ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ, ਉਹ ਥੋੜ੍ਹੇ ਜਿਹੇ ਘੱਟ ਦਿੱਤੇ ਜਾਣ ਤੇ ਪ੍ਰੈਸ਼ਰਾਈਜ਼ ਰੱਖਿਆ ਜਾਵੇ ਦਬਾਅ ਦੇ ਤਹਿਤ।
ਹੁਣ ਸਿੱਧੂ ਸਾਹਿਬ, ਤੁਸੀਂ ਗੱਲ ਕੀਤੀ ਜੇ ਅਜੇ ਗੁਪਤਾ ਦੀ, ਗੱਲ ਕੀਤੀ ਆ ਕੰਵਰ ਵਿਜੇ ਪ੍ਰਤਾਪ ਸਿੰਘ ਦੀ, ਠੀਕ ਆ, ਉਹ ਪਾਰਟੀ ਦੇ ਵਿਧਾਇਕ ਨੇ। ਅਜੇ ਗੁਪਤਾ ਦੀ ਜਿਹੜੀ ਵੀਡੀਓ ਆ ਬੜੀ ਚਰਚਾ ਤਾਂ ਸਾਰੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਉਹ ਚਲਾ ਰਹੇ ਨੇ। ਉਹਨਾਂ ਦੀ ਗੱਲ ਛੱਡ ਵੀ ਦਈਏ ਸੁਖਵਿੰਦਰ ਜੀ, ਤੇ ਜਿਹੜੀ ਜ਼ਮੀਨੀ ਹਕੀਕਤ ਆ ਉਹ ਉਹਨਾਂ ਜੋ ਕੁਝ ਬਿਆਨ ਕੀਤਾ, ਚਾਹੇ ਕੰਵਰ ਵਿਜੇ ਪ੍ਰਤਾਪ ਸਿੰਘ ਨੇ ਕੀਤਾ ਤੇ ਚਾਹੇ ਅਜੇ ਗੁਪਤਾ ਨੇ ਕੀਤਾ, ਜ਼ਮੀਨੀ ਹਕੀਕਤ ਸੁਖਵਿੰਦਰ ਜੀ ਉਸ ਤੋਂ ਵੀ ਕਿਤੇ ਵੱਧ ਜਿਹੜੀ ਖਰਾਬ ਹੈਗੀ ਆ। ਕਿਸੇ ਵੀ ਦਫ਼ਤਰ 'ਚ ਚੱਲ ਜਾਓ, ਕਿਤੇ ਵੀ ਚੱਲ ਜਾਓ, ਕੰਮ ਤੁਹਾਡੇ ਨਹੀਂ ਜੇ ਹੁੰਦੇ, ਇਹ ਗੱਲ ਕਲੀਅਰ ਆ। ਜਿਹੜਾ ਕੰਮ ਕਿਸੇ ਪੈਸੇ ਥੋੜੇ 'ਚ ਹੁੰਦਾ ਉਹ ਅੱਜਕੱਲ੍ਹ ਡਬਲ ਰੇਟ ਹੋ ਜਾਂਦਾ ਕਿ ਜਦੋਂ ਤੁਸੀਂ ਕਿਸੇ ਵਿਧਾਇਕ ਦੀ ਜਾਂ ਗੱਲਬਾਤ ਕਰਦੇ। ਦੂਜੇ ਪਾਸੇ ਅਫਸਰਸ਼ਾਹੀ ਜਿਹੜੀ ਆ ਪੂਰਨ ਤੌਰ ਤੇ ਮੁਨਕਰ ਜਿਹੜੀ ਆ ਇਹਨਾਂ ਤੋਂ ਹੋ ਚੁੱਕੀ ਹੈ। ਕਿਸੇ ਵੀ ਵਿਧਾਇਕ ਦਾ ਉਹ ਫੋਨ ਸੁਣਨਾ ਪਸੰਦ ਨਹੀਂ ਕਰਦੇ, ਤੇ ਸ਼ਾਇਦ ਇਸ ਦਾ ਕਾਰਨ ਇਹੋ ਹੀ ਹੈ ਕਿ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ Bhagwant Maan ਦੀ ਅਫਸਰਸ਼ਾਹੀ ਨਾਲ ਹਮੇਸ਼ਾ ਖਿੱਚੋਤਾਣ ਚੱਲਦੀ ਰਹੀ ਹੈ, ਦਬਕਾਬਾਜ਼ੀ ਚੱਲਦੀ ਰਹੀ ਹੈ। ਇੱਕ ਕਾਰਨ ਇਹ ਵੀ ਹੈ ਕਿ ਅਫਸਰਸ਼ਾਹੀ ਜਿਹੜੀ ਆ ਉਹ ਨਾਰਾਜ਼ ਆ ਤਾਂ ਉਹਨਾਂ ਦੇ ਕੰਮ ਜਿਹੜੇ ਆ ਵਿਧਾਇਕਾਂ ਦੇ ਵੀ ਨਹੀਂ ਹੋ ਰਹੇ, ਤੇ ਜਿਸ ਦਾ ਪ੍ਰਭਾਵ ਜਾਂ ਜਿਸ ਦਾ ਇਜ਼ਵਾਨਾ ਲੋਕਾਂ ਨੂੰ ਭੁਗਤਣਾ ਪੈ ਰਿਹਾ ਤੇ ਲੋਕ ਇਸ ਤੋਂ ਦੂਰ ਜਾ ਰਹੇ। ਤੇ ਜਦੋਂ ਸੁਖਵਿੰਦਰ ਜੀ ਇਹੋ ਜਿਹੀਆਂ ਗੱਲਾਂ ਹੋਣ, ਕਿਤੇ ਨਾ ਕਿਤੇ ਜਿਹੜੀ ਕੀਮਤ ਆ ਉਹ ਪਰਿਵਾਰ ਦੇ ਮੁਖੀ ਨੂੰ ਅਦਾ ਕਰਨੀ ਪੈਂਦੀ ਤੇ ਜ਼ਿੰਮੇਵਾਰੀ ਪਰਿਵਾਰ ਦੇ ਮੁਖੀ ਦੀ। ਤਾਂ ਇਸ ਵੇਲੇ Bhagwant Maan ਹੁਣੀ ਜੇਕਰ ਤਿੰਨ ਕਰੋੜ ਲੋਕਾਂ ਦੇ ਕਸਟੋਡੀਅਨ ਹਨ ਤੇ Aam Aadmi Party ਦੇ ਉਹ ਮੁੱਖ ਮੰਤਰੀ ਨੇ, ਤਾਂ ਜ਼ਿੰਮੇਵਾਰੀ ਫਿਰ ਪੰਜਾਬ 'ਚ ਉਹਦੀ ਬਣਦੀ ਹੈ, ਚਾਹੇ ਉਹ ਭ੍ਰਿਸ਼ਟਾਚਾਰ ਦੇ ਕੰਟੈਂਟ ਦੇ ਵਿੱਚ ਹੋਵੇ, ਚਾਹੇ ਨਸ਼ਿਆਂ ਦੀ ਵਿਕਰੀ ਦੇ ਸੰਬੰਧ ਵਿੱਚ ਹੋਵੇ ਤੇ ਚਾਹੇ ਹੋਰ ਤਰੀਕੇ ਦੇ ਮੁੱਦਿਆਂ ਦੀ ਹੋਵੇ, ਉੱਥੇ ਪੂਰਨ ਤੌਰ ਤੇ ਜ਼ਿੰਮੇਵਾਰੀ ਜਿਹੜੀ ਆ Bhagwant Maan ਉਹਨਾਂ ਦੀ ਬਣਦੀ। ਤਾਂ ਉਸ ਜ਼ਿੰਮੇਵਾਰੀ ਨੂੰ ਪੂਰਨ ਤੌਰ ਤੇ ਉਹ ਨਿਭਾਉਣ ਦੇ ਵਿੱਚ ਅਸਫਲ ਰਹੇ ਆ, ਜਿਸ ਦਾ ਤਸਵੀਰ ਜਿਹੜੀ ਆ ਤੁਸੀਂ ਇਹਨਾਂ ਲੋਕ ਸਭਾ ਦੀਆਂ ਚੋਣਾਂ ਵਿੱਚ ਵੇਖ ਸਕਦੇ ਜੇ ਕਿ ਤੇਰਾਂ ਜ਼ੀਰੋ ਦੀ ਗੱਲ ਕਰਨ ਵਾਲਾ ਬੰਦਾ ਸਿਰਫ ਤਿੰਨ ਸੀਟਾਂ ਤੇ ਅੱਪੜ ਗਿਆ, Aam Aadmi Party ਉੱਥੇ ਅੱਪੜ ਗਈ ਤੇ ਮੁੱਖ ਮੰਤਰੀ ਸਾਹਿਬ ਦਾ ਅਜੇ ਤੱਕ ਇੱਕ ਬਿਆਨ ਜਿਹੜਾ ਉਸ ਸੰਦਰਭ 'ਚ ਨਹੀਂ ਆਇਆ। ਹਾਲਾਂਕਿ ਝੂਠੀਆਂ ਖੁਸ਼ੀਆਂ ਕਰੀ ਜਾਂਦੇ ਆ, ਪਰ ਅੰਦਰੋਂ ਅੰਦਰੀ ਉਹ ਵੀ ਪੂਰਨ ਤੌਰ ਤੇ ਹਿੱਲ ਜਿਹੜੇ ਚੁੱਕੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਫਿਰ ਦਿੱਲੀ ਲੌਬੀ ਕਿ ਜਿਹੜੀ ਪੂਰਨ ਤੌਰ ਤੇ ਪੰਜਾਬ ਤੇ ਟੇਕ ਰੱਖ ਕੇ ਬੈਠੀ ਸੀ ਕਿ ਪੰਜਾਬ ਦੇ ਵਿੱਚੋਂ ਅਸੀਂ ਤੇਰਾਂ ਦੇ ਤੇਰਾਂ ਐਮਪੀ ਲੈ ਜਾਣੇ ਆ, ਤੇ ਜਦੋਂ ਉਹਦੇ ਉਲਟ ਤਿੰਨ ਜਾਣਗੇ ਤਾਂ ਫਿਰ ਦਿੱਲੀ ਲੌਬੀ ਨੇ ਤਾਂ ਫਿਰ ਸਰਗਰਮ ਜਿਹੜਾ ਉਹ ਹੋਣਾ ਹੀ ਹੋਣਾ। ਤੇ ਇਹ ਸਰਗਰਮੀ ਸੁਖਵਿੰਦਰ ਜੀ ਪ੍ਰਤੱਖ ਰੂਪ ਦੇ ਵਿੱਚ ਓਨਾ ਚਿਰ ਤੱਕ ਸਾਹਮਣੇ ਨਹੀਂ ਆਉਣੀ ਜਿੰਨਾ ਚਿਰ ਤੱਕ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਨਹੀਂ ਆਉਂਦਾ। ਜਿਸ ਦਿਨ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਆਵੇਗਾ, ਤੁਸੀਂ ਦੇਖਿਓ ਕਿ ਉਸ ਦਿਨ ਪੰਜਾਬ ਦੀ ਸਿਆਸਤ ਦੇ ਵਿੱਚ ਜ਼ਰੂਰ ਧਮਾਕੇ ਜਿਹੜੇ ਹੋਣਗੇ, ਕਿਉਂਕਿ ਇੱਕ ਲੌਬੀ ਵਿਧਾਇਕਾਂ ਦੀ ਅਜਿਹੀ ਆ ਜਿਹੜੀ ਦਿੱਲੀ ਸਿਰਫ ਸਿੱਧੀ ਰਿਪੋਰਟ ਕਰਦੀ ਹੈ, ਤੇ ਸ਼ਾਇਦ ਉਹ ਇਸੇ ਆਸ ਦੇ ਵਿੱਚ ਜਾਂ ਇਸੇ ਅਸੀਂ ਕਹਿ ਸਕਦੇ ਮੌਕੇ ਦੀ ਤਲਾਸ਼ ਦੇ ਵਿੱਚ ਨੇ ਕਿ ਅਰਵਿੰਦ ਕੇਜਰੀਵਾਲ ਹੁਣੀ ਬਾਹਰ ਆਉਣ ਤੋਂ ਉਹਨਾਂ ਨਾਲ ਇੱਕ ਬਕਾਇਦਾ ਤੌਰ ਤੇ ਮੀਟਿੰਗ ਜਿਹੜੀ ਆ ਉਹ ਕੀਤੀ ਜਾਵੇ ਤੇ ਇਹਨਾਂ ਹਾਲਾਤਾਂ ਤੋਂ ਜਾਣੂ ਕਰਵਾਇਆ ਜਾਵੇ ਕਿ ਕਿਸ ਤਰੀਕੇ ਨਾਲ Aam Aadmi Party ਆਪਣੇ ਨਿਸ਼ਾਨਿਆਂ ਤੋਂ ਥਿੜਕਦੀ ਪਈ ਹੈ ਤੇ ਕਿਸ ਤਰੀਕੇ ਨਾਲ ਉਹ ਬੈਕਫੁੱਟ ਤੇ ਜਾ ਰਹੀ ਹੈ। ਹੁਣ ਇਹ ਵੇਖਣਾ ਕਿ ਇਹ ਜਿਹੜਾ ਡਰਾਬੈਕ ਆਇਆ ਜਿਹੜਾ ਇਹਦੇ ਵਿੱਚ ਜੋ ਵੀ Aam Aadmi Party ਦੇ ਵਿੱਚ ਜਿਹੜੀਆਂ ਸਥਿਤੀਆਂ ਨੇ ਇਹਨਾਂ ਨੂੰ Bhagwant Maan ਹੁਣੀ ਕਿਸ ਤਰੀਕੇ ਨਾਲ ਨਜਿੱਠਦੇ ਆ, ਕਿਉਂਕਿ ਗੱਲ ਹੁਣ ਦੋ ਵਿਧਾਇਕਾਂ ਦੀ ਚੱਲੀ ਆ। ਇੱਕ ਪਾਸੇ ਕੰਵਰ ਵਿਜੇ ਪ੍ਰਤਾਪ ਤਾਂ ਸਟਾਰਟ ਤੇ ਹੀ ਸ਼ੁਰੂ ਹੋ ਗਈ ਸੀ, ਹੁਣ ਅਜੇ ਗੁਪਤਾ ਨੇ ਗੱਲ ਕੀਤੀ ਹੈ। ਅਗਲੇ ਦਿਨਾਂ 'ਚ ਵੇਖੋ ਕਿ ਕਿਹੜੇ ਹੋਰ ਵਿਧਾਇਕ ਨੇ, ਤਾਂ ਖਾਸ ਤੌਰ ਤੇ ਉਹੀ ਵਿਧਾਇਕ ਹੋਣਗੇ ਜਿਹੜੇ ਬੀਤੇ ਲੰਮੇ ਸਮੇਂ ਤੋਂ ਜਿਹਨਾਂ ਨੂੰ ਸਾਈਡਲਾਈਨ ਕੀਤਾ ਜਾਂ ਬੈਕਫੁੱਟ ਤੇ ਸੁੱਟਿਆ। ਤਾਂ ਇਹਦੇ ਵਿੱਚ ਪਾਰਟੀ ਦੇ ਵਿੱਚ ਜਿਹੜੀ ਲੋਕਤੰਤਰ ਵਾਲੀ ਗੱਲ ਤਾਂ ਸਿੱਧੂ ਸਾਹਿਬ ਉਹ ਹੈ ਨਹੀਂ। ਜੇਕਰ ਦੇਵਮਾਨ ਕੋਈ ਗੱਲ ਕਰਦਾ ਤਾਂ ਉਸ ਨੂੰ ਪੂਰਨ ਤੌਰ ਤੇ ਨਕਾਰ ਦਿੱਤਾ ਜਾਂਦਾ, ਅਫਸਰਸ਼ਾਹੀ ਨੂੰ ਕਹਿ ਦਿੱਤਾ ਜਾਂਦਾ ਕਿ ਉਹਦਾ ਫੋਨ ਤੱਕ ਨਹੀਂ ਚੁੱਕਣਾ। ਸੋ ਅਜਿਹਾ ਆਕਰੋਸ਼ ਅਜਿਹਾ ਅਸੰਤੋਸ਼ ਮੁੱਖ ਮੰਤਰੀ ਦੇ ਪ੍ਰਤੀ ਵਿਧਾਇਕਾਂ ਦੇ ਵਿੱਚ ਹੈਗਾ, ਤਾਂ ਉਹ ਲਾਵਾ ਬਣ ਕੇ ਕਿਸੇ ਸਮੇਂ ਵੀ ਫੁੱਟ ਸਕਦਾ। ਹਾਂ, ਫੁੱਟੇਗਾ ਉਦੋਂ ਜਦੋਂ ਅਰਵਿੰਦ ਕੇਜਰੀਵਾਲ ਹੋਣੀ ਬਾਹਰ ਆਉਣਗੇ। ਇਹ ਗੱਲ ਕਹਿ ਸਕਨੇ ਆ ਕਿ ਆਉਂਦੇ ਦਿਨ Bhagwant Maan ਹੋਣਾਂ ਵਾਸਤੇ ਕਾਫੀ ਮੁਸ਼ਕਲਾਂ ਭਰੇ ਜਿਹੜੇ ਆ ਹੋ ਸਕਦੇ।
ਬਿਲਕੁਲ ਬਿਲਕੁਲ। ਚਲੋ ਉਧਰ ਅਣਖੀ ਸਾਹਿਬ, ਆਪਾਂ ਗੱਲ ਜਿਹੜੀ ਆ ਉਹ ਕਰ ਲੈਂਦੇ ਆ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋ ਸਕਦੀ ਹੈ। ਹਾਲਾਂਕਿ ਇਹ ਰਿਹਾਈ ਸਹੁੰ ਚੁੱਕਣ ਦੇ ਲਈ ਆਰਜੀ ਤੌਰ ਤੇ ਬੇਸ਼ੱਕ ਹੋਵੇ, ਪਰ ਕਹਿੰਦੇ ਹੋ ਸਕਦੀ ਹੈ ਔਰ ਸਹੁੰ ਚੁੱਕਣ ਦੇ ਲਈ ਇਹ ਆਰਜੀ ਰਿਹਾਈ ਦੇ ਕਰਾ ਕੇ ਇਹ ਦਿੱਲੀ ਲਿਜਾਇਆ ਸਕਦਾ। ਕਿਵੇਂ ਦੇਖਦੇ ਹੋ?
ਆ ਬਿਲਕੁਲ ਜੀ, ਖਡੂਰ ਸਾਹਿਬ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਵੱਡੇ ਮਾਰਜਨ ਨਾਲ ਜਿੱਤੇ ਆ, ਪਰ ਜਿੱਤ ਮਾਰਜਨ ਕੋਈ ਵੀ ਪਰ ਜਿੱਤੇ ਜ਼ਰੂਰ ਦੀ। ਤਾਂ ਹੁਣ ਉਹਨਾਂ ਦੀ ਅਗਲੀ ਜਿਹੜੀ ਪ੍ਰਕਿਰਿਆ ਉਹ ਸਹੁੰ ਚੁੱਕਣ ਦੀ ਹੈ ਬਤੌਰ ਐਮਪੀ, ਤਾਂ ਉਹਦੇ ਵਾਸਤੇ ਐਨਐਸਏ ਦੀ ਧਾਰਾ ਜਿਹੜੀ ਸੋਲਾਂ ਆ ਉਹਦੇ ਵਿੱਚ ਅਸਥਾਈ ਰਿਹਾਈ ਦਾ ਜਿਹੜਾ ਪ੍ਰੋਵੀਜ਼ਨ ਹੈਗਾ, ਉਸ ਦੇ ਤਹਿਤ ਜਿਹੜੇ ਉਹਨਾਂ ਦੇ ਵਕੀਲ ਨੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਜਿਹੜੀ ਆ ਉਹ ਅਪੀਲ ਕੀਤੀ ਜਾਏਗੀ, ਇਹ ਕਿਹਾ ਜਾਵੇਗਾ ਕਿ ਉਹਨਾਂ ਨੂੰ ਆਦੇਸ਼ ਜਿਹੜੇ ਆ ਹੁਕਮ ਜਿਹੜੇ ਜਾਰੀ ਕੀਤੇ ਜਾਣ ਤਾਂ ਜੋ ਅੰਮ੍ਰਿਤਪਾਲ ਸਿੰਘ ਹੁਣੀ ਆਣ ਕੇ ਸਹੁੰ ਜਿਹੜੀ ਆ ਉਹ ਚੁੱਕ ਸਕਣ। ਹੁਣ ਇਹ ਸਹੁੰ ਚੁੱਕਣ ਰਿਹਾਈ ਜਿਹੜੀ ਅਸਥਾਈ ਰਿਹਾਈ ਆ, ਇਹ ਤਾਂ ਸਹੁੰ ਚੁੱਕਣ ਦੀ ਪ੍ਰਕਿਰਿਆ ਹੈ ਕਿ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਆ ਉਹ ਸਹੁੰ ਜਿਹੜੀ ਉਹ ਚੁੱਕਣੀ ਹੁੰਦੀ ਹੈ, ਸੀਟ ਜਿਹੜੀ ਉਹ ਖਾਲੀ ਨਹੀਂ ਛੱਡੀ ਜਾ ਸਕਦੀ। ਪਰ ਜੇਕਰ ਇਸੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ, ਕਿਉਂਕਿ ਕੇਂਦਰ ਸਰਕਾਰ ਜਿਸ ਤਰੀਕੇ ਨਾਲ ਐਨਐਸਏ ਬੀਤੇ ਸਮੇਂ ਚਲਾਇਆ, ਜਿਸ ਤਰੀਕੇ ਨਾਲ ਹੁਣ ਪੰਜਾਬ ਸਰਕਾਰ ਨੇ ਵੀ ਉਹਦੇ ਨਾਲ ਜਿਹੜਾ ਦੋ ਚਾਰ ਸਾਲ ਲੱਗਾ, ਤੇ ਜੇਕਰ ਪੰਜਾਬ ਸਰਕਾਰ ਉਹਨਾਂ ਨੂੰ ਰਿਮਾਂਡ ਤੇ ਲੈ ਲੈਂਦੀ ਹੈ ਤਾਂ ਫਿਰ ਜਿਹੜੀਆਂ ਮੁਸ਼ਕਲਾਂ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਵਾਸਤੇ ਵੱਧ ਸਕਦੀਆਂ ਨੇ, ਕਿਉਂਕਿ ਹੁਣ ਸਥਿਤੀ ਜਿਹੜੀ ਆ ਬੜੀ ਟੇਢੀ ਜਿਹੀ ਬਣ ਗਈ ਆ। ਉੱਤੇ ਵੀ ਕੇਂਦਰ ਭਾਜਪਾ ਉਹੀ ਭਾਜਪਾ ਸਰਕਾਰ ਆ ਤੇ ਪੰਜਾਬ 'ਚ ਅਜੇ ਤਾਂ ਉਹੀ Aam Aadmi Party ਦੀ ਸਰਕਾਰ ਆ ਜਿਸ ਸਰਕਾਰ ਨੇ ਐਨਐਸਏ ਉਹਨਾਂ ਉੱਤੇ ਲਾਇਆ। ਤੇ ਜੇ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਹੁਣ ਕੇਂਦਰ ਸਰਕਾਰ ਉਹਨਾਂ ਦੇ ਪ੍ਰਤੀ ਆਪਣਾ ਰੁਖ ਬਦਲਦੀ ਆ ਤਾਂ ਮੇਰਾ ਨਹੀਂ ਖਿਆਲ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਪ੍ਰਤੀ ਕੋਈ ਉਹੋ ਜਿਹੀ ਹਮਦਰਦੀ ਨਹੀਂ ਰੱਖਣ, ਕਿਉਂਕਿ ਹੁਣ ਰਮਨੀਤ ਸਿੰਘ ਬਿੱਟੂ ਵਰਗੇ ਬੰਦੇ ਵੀ ਜਿਹੜੇ ਨਾ ਹੁਣ ਉੱਥੇ ਜਾ ਕੇ ਬੈਠ ਚੁੱਕੇ ਆ। ਗੱਲ ਫਿਰ ਉੱਥੇ ਹੀ ਆ ਕਿ ਰਵਨੀਤ ਸਿੰਘ ਬਿੱਟੂ ਬੀਤੇ ਸਮੇਂ 'ਚ ਕਿਸ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਸੰਬੰਧ ਵਿੱਚ ਗੱਲਬਾਤ ਜਿਹੜੀ ਉਹ ਕਰਦਾ ਰਿਹਾ, ਜਦੋਂ ਇਨਕਾਊਂਟਰਾਂ ਦੀ ਉਹ ਗੱਲ ਕਰਦਾ ਸੀ ਕਿ ਦੋ ਮਿੰਟ ਲੱਗਦੇ ਇਨਕਾਊਂਟਰ ਕਰਨ ਦੇ। ਤਾਂ ਅਜਿਹੀ ਸਥਿਤੀ ਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਜਿਹੜੀ ਭਾਜਪਾ ਦੀ ਕੇਂਦਰ ਸਰਕਾਰ ਹੈਗੀ ਆ ਕੋਈ ਇਹੋ ਜਿਹੀ ਢਿੱਲ ਮੱਥ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇਵੇ। ਜ਼ਰੂਰੀ ਆ ਸਹੁੰ ਚੁੱਕਣਾ ਤਾਂ ਉਹਨਾਂ ਨੇ ਹੈ ਹੀ ਹੈ, ਪਰ ਉਹਨਾਂ ਦੇ ਰਸਤੇ ਦੇ ਵਿੱਚ ਜਿਹੜੇ ਨੇ ਕੰਡੇ ਜਿਹੜੇ ਜ਼ਰੂਰ ਖਿਲਾਰ ਦਿੱਤੇ ਜਾਣਗੇ ਤਾਂ ਜੋ ਉਹ ਇੰਨੀ ਜਲਦੀ ਉਹ ਬਾਹਰ ਨਾ ਆ ਸਕਣ। ਇਹ ਜਿਹੜੀ ਹੈ ਸੁਖਿੰਦਰ ਜੀ ਕੇਂਦਰ ਸਰਕਾਰ ਦੀ ਨੀਤੀ ਜਿਹੜੀ ਆ ਉਹ ਲੱਗਦੀ ਹੈ, ਕਿਉਂਕਿ ਖਾਸ ਤੌਰ ਤੇ ਅਮਿਤ ਸ਼ਾਹ, ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਦੀ ਬਿਆਨਬਾਜ਼ੀ ਅੰਮ੍ਰਿਤਪਾਲ ਸਿੰਘ ਦੇ ਸੰਬੰਧ ਵਿੱਚ ਜਿਹੋ ਜਿਹੀ ਹੁੰਦੀ ਰਹੀ ਆ, ਉਸ ਦਾ ਝਲਕਾਰਾ ਸੁਖਿੰਦਰ ਜੀ ਆ ਮਿਲਣਾ ਜਿਹੜਾ ਉਹ ਸ਼ੁਰੂ ਹੋ ਜਾਊਗਾ, ਤੁਸੀਂ ਦੇਖਿਓ। ਹੁਣ ਇਹ ਚਲੋ ਇਹ ਤਾਂ ਗੱਲ ਹੈਗੀ ਰਿਹਾਈ ਵਾਸਤੇ ਕੇਂਦਰ ਪੰਜਾਬ ਸਰਕਾਰ ਵੀ ਮੰਨਦੀ ਕਿ ਨਹੀਂ ਮੰਨਦੀ, ਇਹ ਤਾਂ ਸਮਾਂ ਦੱਸੇਗਾ, ਕਿਉਂਕਿ ਜੇਕਰ ਉਹਨਾਂ ਨੇ ਸਟਾਰਟ ਤੇ ਹੀ ਉਹਨਾਂ ਨੂੰ ਰਿਮਾਂਡ ਤੇ ਲੈ ਲਿਆ ਤਾਂ ਭਾਈ ਅੰਮ੍ਰਿਤਪਾਲ ਦੀਆਂ ਫਿਰ ਮੁਸ਼ਕਲਾਂ ਜਿਹੜੀਆਂ ਉਹ ਫਿਰ ਵੱਧ ਜਾਣੀਆਂ ਨੇ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਹੁੰਦਾ ਹੈਗਾ ਜੀ।
ਚਲੋ ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਰ ਸਾਹਿਬ ਬਹੁਤ ਬਹੁਤ ਸ਼ੁਕਰੀਆ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।